The Church of Jesus Christ Randhawa Masanda ਵੱਲੋਂ ਅੱਜ 21 Jan 2024 ਦਿਨ ਐਤਵਾਰ ਦਾ, ਮੇਰੇ ਭੈਣੋ ਤੇ ਭਰਾਓ, ਮੈਂ ਪ੍ਰਭੂ ਯੀਸ਼ੂ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਔਰ ਜਿੰਨੇ ਲੋਕ ਤੁਸੀਂ ਫੇਸਬੁੱਕ ਔਰ ਯੂਟਿਊਬ ਤੇ ਇਸ ਪਾਕ ਕਲਾਮ ਨੂੰ ਜਿਨ੍ਹਾਂ ਨੇ ਸੁਣਨਾ ਤੇ ਦੇਖ ਰਹੇ ਹੋ, ਮੇਰੇ ਵੱਲੋਂ ਆਈ ਹੋਈ ਸਾਰੀ ਸੰਗਤ ਨੂੰ ਪ੍ਰਭੂ ਯੀਸ਼ੂ ਦੇ ਮਧੁਰ ਤੇ ਪਿਆਰੇ ਨਾਮ ਦੇ ਵਿੱਚ ਪਿਆਰ ਭਰੀ ਜੈ ਮਸੀਹ ਦੀ ਤੇ ਪਿਆਰ ਭਰੀ ਸਾਰਿਆਂ ਨੂੰ ਜੈ ਮਸੀਹ ਦੀ ਤੇ ਸਾਰਿਆਂ ਨੂੰ ਸਲਾਮ। ਹਾਲੇਲੂਇਆ, ਹਾਲੇਲੂਇਆ। ਜਿਸ ਅੱਜ ਅਸੀਂ ਪਾਕ ਕਲਾਮ ਦੇ ਬਾਰੇ, ਮੇਰੇ ਭੈਣੋ ਤੇ ਭਰਾਓ, ਸਿੱਖਣਾ ਹੈ, ਉਹ ਬੜਾ ਅਜ਼ੀਮ ਅੱਜ ਪਾਕ ਕਲਾਮ ਆ। ਮੈਂ ਵਿਸ਼ਵਾਸ ਕਰਦਾ ਅੱਜ ਜਦੋਂ ਰੱਬ ਦਾ ਕਲਾਮ ਖੁੱਲ੍ਹੇਗਾ, ਸੱਚਮੁੱਚ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਤੇਰਾ ਕਲਾਮ ਦਾ ਖੁੱਲ੍ਹਣਾ ਮੇਰੇ ਪੈਰਾਂ ਲਈ ਕੀ ਆ? ਚਾਨਣ ਆ, ਦੀਪਕ ਆ, ਰੌਸ਼ਨੀ ਆ। ਕਿਉਂਕਿ ਅਸੀਂ ਭੁੱਲੇ ਤੇ ਭਟਕੇ ਤੇ ਬਾਈਬਲ ਦੱਸਦੀ ਆ ਉਤਪਤੀ ਦੇ ਵਚਨ ਦੇ ਵਿੱਚ, ਅਸੀਂ ਭੌਂਦੂ ਤੇ ਭਗੌੜੇ ਸੀ, ਅਸੀਂ ਆਪਣੀ ਮਰਜ਼ੀ ਦੇ ਨਾਲ ਇੱਧਰ ਉੱਧਰ ਤੁਰੇ ਫਿਰਦੇ, ਸਾਨੂੰ ਕੁਝ ਇਲਮ ਨਹੀਂ ਸੀ। ਅਸੀਂ ਖੁਦਾ ਤੋਂ, ਆਪਣੇ ਕਾਦਰ ਮੁਤਲਕ ਤੋਂ ਬੜੀ ਦੂਰ ਸੀਗੇ। ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਯਹੋਵਾ ਪਰਮੇਸ਼ਰ ਨੇ ਜਿੱਦਾਂ ਆਪਣੇ ਆਪ ਨੂੰ ਮੂਸਾ ਦੇ ਉੱਤੇ ਪ੍ਰਗਟ ਕੀਤਾ, ਏਦਾਂ ਅੱਜ ਕਲਾਮ ਦੇ ਵਸੀਲੇ ਸਾਡੇ ਸਾਰਿਆਂ ਨਾਲ ਪਰਮੇਸ਼ਰ ਨੇ ਗੱਲ ਕਰਨੀ ਆ। ਹਾਲੇਲੂਇਆ। ਕਿੰਨੇ ਲੋਕ ਅੱਜ ਮੰਨਦੇ ਕਿ ਅੱਜ ਪ੍ਰਭੂ ਦਾ ਰੂਹ ਮੇਰੇ ਨਾਲ ਗੱਲ ਕਰੇਗਾ ਇਸ ਵਚਨ ਦੇ ਵਸੀਲੇ ਨਾਲ? ਮੇਰੀਆਂ ਭੈਣਾਂ ਤੇ ਜਿੰਨੇ ਮੇਰੇ ਭਰਾ ਇਸ ਗੱਲ ਨੂੰ ਮੰਨਦੇ ਨੇ, ਮੈਂ ਵਿਸ਼ਵਾਸ ਕਰਦਾ ਪ੍ਰਭੂ ਦਾ ਦਾਸ ਹੋਣ ਦੇ ਨਾਤੇ ਅੱਜ ਖੁਦਾ ਦਾ ਸੱਚਮੁੱਚ ਕਲਾਮ ਜਦੋਂ ਤੁਸੀਂ ਅੱਜ ਦਿਲ ਤੋਂ ਸੁਣੋਗੇ, ਕਿਸੇ ਨੇ ਢੱਕਣ ਨਹੀਂ ਲਾਉਣਾ ਦਿਲ ਦੇ ਉੱਤੇ। ਕਹਿਣ ਤੋਂ ਮਤਲਬ ਆਪਣਾ ਦਿਲ ਖੁਦਾ ਦੇ ਲਈ ਖੋਲ੍ਹਣਾ ਹੈ, ਦਿਲ ਨੂੰ ਬੰਦ ਨਹੀਂ ਜੇ ਰੱਖਣਾ। ਤੇ ਕੰਨ ਜਿਹੜੇ ਇਕਾਗਰਤਾ ਦੇ ਨਾਲ ਆਪਣਾ ਪੂਰਾ ਧਿਆਨ, ਆਪਣੀ ਪੂਰੀ ਕੰਸੰਟ੍ਰੇਸ਼ਨ ਜਿਹੜੀ ਆ, ਉਹ ਵਚਨ ਦੇ ਵੱਲ ਰੱਖਣੀ ਹੈ। ਤਾਂ ਕਲਾਮ ਜਦੋਂ ਵਚਨ ਤੁਹਾਡੇ ਕੰਨਾਂ ਦੇ ਵਿੱਚ ਦੀ ਜਾ ਕੇ ਹਿਰਦੇ ਵਿੱਚ ਜਾਵੇਗਾ, ਫਿਰ ਗੱਲ ਬਣਨੀ ਹੈ, ਕਿਉਂਕਿ ਪ੍ਰਭੂ ਦਾ ਵਚਨ ਸਾਂਭ ਕੇ ਰੱਖਣ ਵਾਲੀ ਚੀਜ਼ ਆ। ਹਾਲੇਲੂਇਆ। ਮੇਰੇ ਭੈਣੋ ਤੇ ਭਰਾਓ, ਇਹ ਉਹ ਪਾਕ ਕਲਾਮ ਹੈ ਜਿਹੜਾ ਮੁਰਦੇ ਲਾਜ਼ਰ ਦੇ ਵਿੱਚ ਵੀ ਜਾਨ ਪਾ ਦਿੰਦਾ। ਤੇ ਪਤਰਸ ਵਰਗੇ ਨੂੰ ਪਾਣੀ, ਬੜੀ ਵਾਰ ਇਹ ਸੁਣਿਆ ਵੀ ਹੋਊਗਾ, ਪੜ੍ਹਿਆ ਵੀ ਹੋਣਾ ਬਹੁਤ ਸਾਰਿਆਂ ਨੇ, ਪਰ ਅੱਜ ਇਹਦੇ ਅੰਦਰ ਜਿਹੜੇ ਭੇਤ ਆ ਪ੍ਰਭੂ ਨੇ ਦਿੱਤੇ ਹੋਏ, ਆਪਾਂ ਉਹਨਾਂ ਦੇ ਬਾਰੇ ਅੱਜ ਗੱਲ ਕਰਨੀ ਆ। ਆਓ ਸਭ ਤੋਂ ਪਹਿਲਾਂ ਅਸੀਂ ਲੂਕਾ ਦੀ ਇੰਜੀਲ, ਨਵੇਂ ਨੇਮ ਦੇ ਵਿੱਚ ਤੀਜੀ ਪੁਸਤਕ ਆ, ਮੱਤੀ, ਮਰਕਸ, ਲੂਕਾ, ਉਹਦੇ 7 ਅਧਿਆਏ, ਉਹਦੇ 36 ਵਚਨ ਤੋਂ ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨੀ ਆ। ਇਹਨੂੰ ਬੜੇ ਧਿਆਨ ਦੇ ਨਾਲ ਸੁਣਨਾ ਔਰ ਆਪਣੇ ਹਿਰਦੇ ਦੇ ਵਿੱਚ ਲੈ ਕੇ ਜਾਣਾ ਆ, ਕਿਉਂਕਿ ਇਹ ਜਦੋਂ ਪਾਕ ਵਚਨ ਅੱਜ ਸੱਚਮੁੱਚ ਤੁਸੀਂ ਇਹਨੂੰ ਆਪਣੇ ਦਿਲ ਦੇ ਵਿੱਚ ਉਤਾਰ ਲਿਆ, ਮੇਰੇ ਭੈਣੋ ਤੇ ਭਰਾਓ, ਇਹ ਵਚਨ ਨੇ ਸਾਡੇ ਹਿਰਦੇ ਵਿੱਚ ਕੰਮ ਕਰਨਾ ਸ਼ੁਰੂ ਕਰਨਾ। ਹਰ ਤੁਹਾਡੀ ਪਸ਼ੇਮਾਨੀ, ਹਰ ਬਦਕਾਰੀ, ਹਰ ਉਸ ਅਲਾਮਤ ਤੋਂ ਤੁਹਾਨੂੰ ਇਹਨੇ ਮੁਕਤ ਕਰਨਾ ਹੈ, ਹੋਰ ਕੋਈ ਨਹੀਂ ਜੇ। ਹਾਲੇਲੂਇਆ। ਆਓ ਅਸੀਂ ਪ੍ਰਭੂ ਦੇ ਵਚਨ 36 ਆਇਤ ਨੂੰ ਪੜ੍ਹਾਂਗੇ, ਲੂਕਾ ਦੀ ਇੰਜੀਲ 7 ਅਧਿਆਇ ਉਹਦੇ 36 ਵਚਨ ਤੋਂ। ਫਿਰ ਫਰੀਸੀਆਂ ਵਿੱਚੋਂ ਇੱਕ ਨੇ ਉਹਦੇ ਅੱਗੇ ਅਰਜ਼ ਕੀਤੀ ਜੋ ਮੇਰੇ ਨਾਲ ਰੋਟੀ ਖਾ।
ਤਾਂ ਉਹ ਫਰੀਸੀ ਦੇ ਘਰ ਜਾ ਕੇ ਖਾਣ ਬੈਠਾ। ਔਰ ਵੇਖੋ, ਉਸ ਨਗਰ ਵਿੱਚ ਇੱਕ ਤੀਵੀਂ ਹੈ ਸੀ, ਜਿਹੜੀ ਪਾਪਣ ਸੀ, ਅਤੇ ਉਹ ਇਹ ਜਾਣ ਕੇ ਭਾਈ ਉਹ ਫਰੀਸੀ ਦੇ ਘਰ ਖਾਣ ਬੈਠਾ ਹੈ। ਹਾਲੇਲੂਇਆ। ਇਹ ਕਹਾਣੀ ਮੈਂ ਪਹਿਲਾਂ ਦੱਸਿਆ, ਬੜੀ ਵਾਰ ਤੁਸੀਂ ਸੁਣੀ ਆ, ਬੜੀ ਵਾਰ ਤੁਸੀਂ ਬਹੁਤ ਸਾਰਿਆਂ ਨੇ ਪੜ੍ਹੀ ਹੈ, ਕਿਉਂਕਿ ਜਦੋਂ ਨਵਾਂ ਨਿਯਮ ਪੜ੍ਹਦੇ ਆ, ਇਹ ਕਹਾਣੀ ਲੂਕਾ ਦੀ ਇੰਜੀਲ, ਮੱਤੀ ਦੀ ਇੰਜੀਲ ਔਰ ਮਰਕਸ ਦੀ ਇੰਜੀਲ ਔਰ ਯੋਹੰਨਾ ਦੀ ਇੰਜੀਲ ਦੇ ਵਿੱਚ ਵੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਪੇਸ਼ ਹੁੰਦੀ ਆ। ਪਰ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੋਣਾ, ਕਿਉਂਕਿ ਬਹੁਤ ਘੱਟ ਲੋਕ ਜਾਣਦੇ ਆ। ਇਹ ਕਹਾਣੀ ਮਰੀਅਮ ਮਗਦਲੀਨੀ ਦੀ ਨਹੀਂ ਗੀ, ਉਹ ਯੋਹੰਨਾ ਦੀ ਇੰਜੀਲ ਦੇ ਵਿੱਚ ਹੁੰਦੀ ਹੈ। ਇੱਕ ਕਹਾਣੀ ਜਿਹੜੀ ਆ ਕੋਹੜੀ ਸ਼ਮੌਨ ਦੇ ਘਰ ਦੇ ਵਿੱਚ ਪੇਸ਼ ਹੋਈ ਹੈ, ਜਿਹੜੀ ਮੱਤੀ ਦੀ ਔਰ ਮਰਕਸ ਦੀ ਇੰਜੀਲ ਦੇ ਵਿੱਚ ਆ, ਮੇਰੇ ਭੈਣੋ ਭਰਾਓ। ਪਰ ਜਿਹੜੀ ਇਹ ਲੂਕਾ ਦੀ ਇੰਜੀਲ ਦੇ ਵਿੱਚ ਕਹਾਣੀ ਆ, ਇੱਕ ਅਜਿਹੀ ਪਾਪਣ ਇਸਤਰੀ ਦੀ ਹੈ ਜਿਹੜੀ ਦਾ ਜੀਵਨ ਵਿਅਭਿਚਾਰ ਵਾਲਾ ਹੈ ਔਰ ਇਹ ਪ੍ਰੋਸਟੀਟਿਊਟ ਆ। ਉਹਦਾ ਆਚਰਣ ਜਿਹੜਾ ਆ ਉਹ ਠੀਕ ਨਹੀਂ ਗਾ। ਉਹ ਇੱਕ ਪਾਪਣ ਪ੍ਰਵਿਰਤੀ ਦੀ ਔਰਤ ਆ, ਪਰ ਅੱਜ ਜਦੋਂ ਉਹਦਾ ਸਾਹਮਣਾ ਉਸ ਕਾਦਰ ਮੁਤਲਕ ਯਹੋਵਾ ਨਾਲ ਹੋਣਾ, ਜਿਹਨੇ ਪੂਰੀ ਧਰਤੀ ਦਾ ਰਚੇਤਾ ਸਿਰਜਣਹਾਰ ਦੇ ਨਾਲ ਹੋਈ ਆ, ਤੇ ਵਚਨ ਦੇ ਵਿੱਚ ਕੀ ਲਿਖਿਆ? ਫੇਰ ਫਰੀਸੀਆਂ ਵਿੱਚੋਂ, ਮੇਰੇ ਭੈਣੋ ਤੇ ਭਰਾਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਫਰੀਸੀ ਤੇ ਸਦੂਕੀ ਉਹ ਲੋਕ ਸੀ ਜਿਹੜੇ ਯੀਸ਼ੂ ਮਸੀਹ ਦੇ ਨਾਲ ਵੈਰ ਰੱਖਦੇ ਸੀ, ਪ੍ਰਭੂ ਦੀ ਸਿੱਖਿਆਵਾਂ ਤੇ ਚੱਲਦੇ ਨਹੀਂ ਸੀ। ਔਰ ਜਦੋਂ ਖੁਦਾ ਵਚਨ ਦੱਸਦਾ ਸੀਗਾ, ਉਹ ਵਚਨ ਨੂੰ ਮੰਨਦੇ ਨਹੀਂ ਸੀ। ਉਹ ਖੁਦਾ ਦੇ ਕਲਾਮ ਦੀ ਵਿਰੋਧਤਾ ਕਰਨ ਵਾਲੇ, ਕੱਟੜਤਾ ਕਰਨ ਵਾਲੇ ਔਰ ਅੰਦਰੋਂ ਅੰਦਰੀ ਪ੍ਰਭੂ ਦੇ ਨਾਲ ਖਾਰ ਖਾਣ ਵਾਲੇ ਲੋਕ ਸੀ। ਬੇਸ਼ੱਕ ਦੀ ਉਹ ਯਹੂਦੀਆਂ ਦੇ ਵਿੱਚੋਂ ਸੀ, ਪਰ ਉਹ, ਮੇਰੇ ਭੈਣੋ ਤੇ ਭਰਾਓ, ਜਿਸ ਵੇਲੇ ਇਸਤਰੀ ਉਹ ਆਈ ਅੰਦਰ, ਉਹਨੂੰ ਆਉਣ ਤੋਂ ਰੋਕਿਆ ਵੀ ਹੋਣਾ ਕਈਆਂ ਨੇ, ਉਹਨੂੰ ਆਖਿਆ ਹੋਣਾ, "ਤੂੰ ਇੱਥੇ ਕੀ ਕਰਨ ਆਈ ਆ?" ਫਰੀਸੀ ਦੇ ਗਨਮੈਨਾਂ ਨੇ, ਫਰੀਸੀ ਦੇ ਉੱਥੇ ਦਰਬਾਨਾਂ ਨੇ ਵੀ ਉਹਨੂੰ ਡੱਕਿਆ ਹੋਊਗਾ, ਪਰ ਉਹ ਕਿਸੇ ਦੀ ਕੋਈ ਉਹਨੇ ਪਰਵਾਹ ਨਹੀਂ ਕੀਤੀ। ਕਲਾਮ 'ਚ ਲਿਖਿਆ, ਉਹ ਪਿਛਲੀ ਬੰਨਿਓਂ ਦੀ, ਪਿਛਲੀ ਬੰਨਿਓਂ ਦੀ ਹੋ ਕੇ ਯਿਸੂ ਦੇ ਚਰਨਾਂ ਦੇ ਉੱਤੇ ਜਾ ਕੇ ਉਹਦਾ ਮਨ ਟੁੱਟ ਗਿਆ। ਮੇਰੇ ਭੈਣੋ ਭਰਾਓ, ਹਲੇ ਪ੍ਰਭੂ ਨੇ ਕੋਈ ਉੱਥੇ ਗੱਲ ਨਹੀਂ ਕੀਤੀ, ਕੋਈ ਕਲਾਮ ਦੀ ਗੱਲ ਨਹੀਂ, ਕੋਈ ਪ੍ਰੇਅਰ ਦੀ ਗੱਲ ਨਹੀਂ। ਸਿਰਫ ਇਸ ਇਸਤਰੀ ਨੇ ਜਦੋਂ ਯਿਸੂ ਨੂੰ ਦੇਖਿਆ ਹੋਵੇਗਾ, ਮੇਰੇ ਭੈਣੋ ਤੇ ਭਰਾਓ, ਇੱਕ ਨਿਗਾਹ ਦੇ ਨਾਲ ਯਿਸੂ ਦਾ ਦੀਦਾਰ ਕੀਤਾ ਹੋਵੇਗਾ, ਉਸੇ ਵੇਲੇ ਇਸਤਰੀ ਟੁੱਟ ਗਈ ਹੈ। ਮੈਂ ਦੱਸਣਾ ਚਾਹੁੰਦਾ ਮੇਰੇ ਭੈਣੋ ਤੇ ਭਰਾਓ, ਪ੍ਰਭੂ ਯਿਸੂ ਮਸੀਹ ਦੀ ਐਦਾਂ ਦੀ ਹਜ਼ੂਰੀ ਆ, ਉਹਦੇ ਵਿੱਚ ਜਾਣ ਤੋਂ ਬਾਅਦ ਪਾਪੀ ਜਿਹੜਾ ਪਾਪੀ ਨਹੀਂ ਰਹਿੰਦਾ, ਪਾਪੀ ਜਿਹੜਾ ਆ ਉਹ ਧਰਮੀ ਵਿੱਚ ਬਦਲ ਜਾਂਦਾ। ਮੈਂ ਵਿਸ਼ਵਾਸ ਕਰਦਾ ਰੱਬ ਦੇ ਪਿਆਰਿਓ, ਇਹ ਆਚਰਣ, ਇਹ ਫੈਕਟ ਆ ਯਿਸੂ ਦੀ ਹਜ਼ੂਰੀ ਦਾ। ਇਸੇ ਲਈ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਤੇ ਤਕੀਦ ਕਰਦਾ ਕਿ ਭਾਈ ਤੁਸੀਂ ਯਿਸੂ ਦੀ ਹਜ਼ੂਰੀ ਦੇ ਵਿੱਚ ਜ਼ਰੂਰ ਆਇਆ ਕਰੋ। ਹਾਲੇਲੂਇਆ। ਕਿਉਂਕਿ ਯਿਸੂ ਦੀ ਹਜ਼ੂਰੀ ਜਿਹੜੀ ਅਲੌਕਿਕ ਹਜ਼ੂਰੀ ਆ, ਜਦੋਂ ਤੁਸੀਂ ਇਹਦੇ ਵਿੱਚ ਪ੍ਰਵੇਸ਼ ਕਰਦੇ ਆ, ਤੁਸੀਂ ਆਪਣੇ ਆਪ ਨੂੰ ਯਿਸੂ ਦੀ ਹਜ਼ੂਰੀ ਦੇ ਵਿੱਚ ਤਾਬੇ ਕਰਦੇ ਆ, ਸੱਚਮੁੱਚ ਉਹਦੀ ਹਜ਼ੂਰੀ ਸਾਨੂੰ ਬਦਲ ਕੇ ਰੱਖ ਦਿੰਦੀ ਹੈ। ਹਾਲੇਲੂਇਆ।
ਔਰ ਬਾਈਬਲ ਦੇ ਵਿੱਚ ਲਿਖਿਆ, ਉਹਨੇ ਪਿਛਲੀ ਵੱਲ ਉਹਦੇ ਚਰਨਾਂ ਦੇ ਕੋਲ ਖਲੋ ਕੇ ਰੋਂਦੀ ਰੋਂਦੀ ਹੰਝੂਆਂ ਨਾਲ ਉਹਦੇ ਚਰਨ ਭਿਉਣ ਲੱਗੀ ਔਰ ਆਪਣੇ ਸਿਰ ਦੇ ਵਾਲਾਂ ਨਾਲ ਪੂੰਝ ਕੇ ਉਹਦੇ ਚਰਨ ਚੁੰਮੇ। ਇੱਕ ਇਸਤਰੀ ਦੇ ਵਾਲ ਉਹਦੀ ਸਜਾਵਟ ਲਈ ਨਹੀਂ ਗੇ, ਉਹਦੀ ਮਹਿਮਾ ਆ, ਉਹਦੇ ਸਿਰ ਦਾ ਤਾਜ ਆ। ਉਹਨੇ ਆਪਣੀ ਮਹਿਮਾ ਸਾਰੀ, ਆਪਣਾ ਸਾਰਾ ਆਦਰ ਜਿਹੜਾ ਆ, ਉਹ ਪ੍ਰਭੂ ਯਿਸੂ ਦੇ ਉੱਤੇ ਨਿਛਾਵਰ ਕਰਤਾ। ਮੇਰੇ ਭੈਣੋ ਤੇ ਭਰਾਓ, ਉਹਨੇ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਕੀਤੀ, ਉਹਨੇ ਆਪਣੀ ਮਹਿਮਾ ਜਿਹੜੀ ਆ, ਉਹਦੇ ਨਾਲ ਪਰਮੇਸ਼ਵਰ ਨੂੰ ਜਲਾਲ ਦੇਣਾ ਸ਼ੁਰੂ ਕੀਤਾ। ਉਹਨੇ ਪ੍ਰਭੂ ਦੇ ਲਈ ਆਪਣੀ ਮਹਿਮਾ ਜਿਹੜੀ ਆ ਨਿਛਾਵਰ ਕਰਤੀ ਆ। ਬਾਈਬਲ ਦੇ ਵਿੱਚ ਲਿਖਿਆ, ਉਹਨੇ ਆਪਣੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਗਾ ਵਗਾ ਕੇ ਸਿਰਜਣਹਾਰੇ ਦੇ ਪੈਰਾਂ ਨੂੰ ਧੋਣਾ ਸ਼ੁਰੂ ਕੀਤਾ। ਬਹੁਤ ਸਾਰੇ ਲੋਕ ਚਰਚ ਵਿੱਚ ਆਉਂਦੇ ਆ, ਜਿੱਦਾਂ ਦੇ ਆਉਂਦੇ ਆ, ਉਦਾਂ ਦੇ ਵਾਪਸ ਚਲੇ ਜਾਂਦੇ ਆ। ਉਹਨਾਂ ਦੇ ਜੀਵਨ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਆਪਣਾ ਮਨ ਜਿਹੜਾ ਆ, ਉਹ ਕਦੇ ਨਹੀਂ ਖੋਲ੍ਹਦੇ। ਉਹ ਪ੍ਰਭੂ ਦੇ ਵਿੱਚ ਜਾਣ ਤੋਂ ਕਦੇ ਵੀ ਆਪਣਾ ਜਿਹੜਾ ਮਨ ਹੈ, ਉਹ ਅਰਪਣ ਨਹੀਂ ਕਰਦੇ ਕਿ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਜਾ ਕੇ ਅਸੀਂ ਆਪਣਾ ਦਿਲ ਖੁਦਾ ਨੂੰ ਦਈਏ। ਹਾਲੇਲੂਇਆ। ਜਿੰਨਾ ਚਿਰ ਤੁਸੀਂ ਰੱਬ ਦੀ ਹਜ਼ੂਰੀ ਵਿੱਚ ਜਾ ਕੇ ਆਪਣੇ ਆਪ ਨੂੰ ਪ੍ਰਭੂ ਦੇ ਅੱਗੇ ਪੇਸ਼ ਨਹੀਂ ਕਰੋਗੇ, ਆਪਣੇ ਗੁਨਾਹਾਂ ਨੂੰ ਮੰਨੋਗੇ ਨਹੀਂ, ਆਪਣੇ ਪਾਪਾਂ ਨੂੰ ਮੰਨੋਗੇ ਨਹੀਂ ਔਰ ਉਹਨਾਂ ਨੂੰ ਛੱਡੋਗੇ ਨਹੀਂ, ਤੁਸੀਂ ਕਦੇ ਵੀ ਰੱਬ ਨਾਲ ਮੇਲ ਨਹੀਂ ਕਰ ਸਕਦੇ। ਕਿਉਂਕਿ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜਾਣ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਤੋੜਨਾ ਪੈਣਾ, ਮੇਰੇ ਭੈਣੋ ਤੇ ਭਰਾਓ। ਇਹ ਯਿਸੂ ਦੀ ਹਜ਼ੂਰੀ ਵਿੱਚ ਜਦੋਂ ਆਈ ਆ, ਹੱਲੇ ਪਰਮੇਸ਼ਰ ਨੇ ਇਹਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਇਹ ਆਉਂਦੀ ਕੀ ਹੋਇਆ, ਅੱਖਾਂ ਦੇ ਵਿੱਚੋਂ ਇਹਨੇ ਲਗਾਤਾਰ ਪਾਣੀ ਜਿਹੜਾ ਆ ਪ੍ਰਭੂ ਦੇ ਚਰਨਾਂ ਦੇ ਉੱਤੇ ਬਹਾਉਣਾ ਸ਼ੁਰੂ ਕਰਤਾ ਔਰ ਆਪਣੇ ਵਾਲਾਂ ਦੇ ਨਾਲ ਲਿਖਿਆ, ਉਹਨੇ ਪੂੰਝਣ ਲੱਗ ਪਈ। ਔਰ ਪੂੰਝ ਕੇ ਉਹਦੇ ਚਰਨ ਚੁੰਮੇ। ਚੁੰਮਣ ਦਾ ਮਤਲਬ ਕੀ ਹੈ? ਉਹਨੂੰ ਆਦਰ ਕੀਤਾ, ਉਹਨੂੰ ਪਿਆਰ ਕੀਤਾ। ਮੇਰੇ ਭੈਣੋ ਤੇ ਭਰਾਵੋ, ਜਦੋਂ ਯਹੂਦੀਆਂ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਉੱਥੇ ਦੇ ਯਹੂਦੀਆਂ ਦੇ ਰੀਤੀ ਰਿਵਾਜ ਸੀਗੇ ਵੀ ਜਿਸ ਵੇਲੇ ਵੀ ਕੋਈ ਉਹਨਾਂ ਦੇ ਘਰ ਦੇ ਵਿੱਚ ਆਉਂਦਾ ਸੀਗਾ ਮਹਿਮਾਨ, ਚਾਹੇ ਕੋਈ ਜੋ ਵੀ ਉਹਨਾਂ ਦਾ ਆਦਰ ਭਾਉ ਬਣਦਾ ਸੀ, ਉਹ ਇੱਕ ਦੂਜੇ ਨੂੰ ਪਿਆਰ ਨਾਲ ਚੁੰਮਦੇ ਸੀਗੇ, ਉਹਦਾ ਆਦਰ ਕਰਦੇ ਸੀ, ਉਹਦਾ ਭਾਉ ਕਰਦੇ ਸੀਗੇ। ਇੱਥੇ ਵੀ ਕਲਾਮ 'ਚ ਲਿਖਿਆ, ਉਹਨੇ ਸਿਰਜਣਹਾਰੇ ਦੇ ਪੈਰਾਂ ਨੂੰ ਚੁੰਮਣਾ ਸ਼ੁਰੂ ਕੀਤਾ। ਸੱਦਿਆ ਕਿਹਨੇ ਆ? ਇੱਕ ਸ਼ਮੌਨ ਨਾਮ ਦੇ ਫਰੀਸੀ ਨੇ, ਜਿਹੜਾ ਉਸ ਸਮਾਜ ਦੇ ਵਿੱਚ ਚੰਗਾ ਰਸੂਖ ਤੇ ਚੰਗਾ ਰੁਤਬਾ ਰੱਖਦਾ। ਪਰ ਬਰਕਤ ਕੌਣ ਲੈ ਕੇ ਚੱਲੀ ਆ? ਜਿਹੜੀ ਸਾਰਿਆਂ ਤੋਂ ਨਿਚਲੇ ਦਰਜੇ ਦੇ ਕੰਮ ਕਰਦੀ ਆ। ਅੱਜ ਆਪਣੇ ਆਪ ਨੂੰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਇਹ ਸਮਝ ਕੇ ਦੇ ਦਈਏ ਵੀ ਮੈਂ ਕੁਛ ਵੀ ਨਹੀਂਗਾ। ਜੇ ਅੱਜ ਅਸੀਂ ਆਕੜ ਤੇ ਘਮੰਡ ਦੇ ਨਾਲ ਪ੍ਰਭੂ ਦੀ ਹਜ਼ੂਰੀ 'ਚ ਬੈਠੇ ਆ ਤੇ ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾਂ ਕਰ ਦਈਏ। ਵਚਨ ਦੇ ਵਿੱਚ ਲਿਖਿਆ, ਜਿਹੜਾ ਵੱਡਾ ਹੋਣਾ ਚਾਹੁੰਦਾ, ਉਹ ਸਾਰਿਆਂ ਤੋਂ ਨਿੱਕਾ ਬਣ ਜਾਵੇ। ਹਾਲੇਲੂਇਆ। ਜਦੋਂ ਇਹ ਇਸਤਰੀ ਦਾ ਮੇਲ, ਮੇਰੇ ਭੈਣੋ ਤੇ ਭਰਾਓ, ਪਰਮੇਸ਼ਵਰ ਦੇ ਨਾਲ ਹੋਇਆ, ਕਿਉਂਕਿ ਬੜੀ ਵਾਰ ਇਹਨੇ ਇੱਕ ਚੀਜ਼ ਨੋਟ ਕੀਤੀ, ਤੁਸੀਂ ਇੱਥੇ ਦੇਖਿਓ ਧਿਆਨ ਦੇ ਨਾਲ। ਇਹ ਅੱਜ ਇਹ ਪਹਿਲੀ ਵਾਰੀ ਯਿਸੂ ਮਸੀਹ ਨੂੰ ਮਿਲ ਰਹੀ ਆ ਔਰ ਯਿਸੂ ਮਸੀਹ ਦੀਆਂ ਇਹਨੇ ਹਲੇ ਗੱਲਾਂ ਨਹੀਂ ਸੁਣੀਆਂ, ਨਾ ਕਲਾਮ ਸੁਣਿਆ, ਸਿਰਫ ਇਹਦੇ ਮਨ ਦੇ ਵਿੱਚ ਸੀਗਾ ਕਿ ਮੈਂ ਵੀ ਅੱਜ ਯਿਸੂ ਮਸੀਹ ਨੂੰ ਮਿਲਣ ਲਈ ਜਾਣਾ ਆ। ਔਰ ਜਿਸ ਵਿਅਕਤੀ ਨੇ ਯਿਸੂ ਮਸੀਹ ਨੂੰ ਆਪਣੇ ਘਰ ਸੱਦਿਆ, ਉਹਨੇ ਬਰਕਤ ਨਹੀਂ ਲਈ। ਉਹਨੂੰ ਹਲੇ ਕਿਸੇ ਗੱਲ ਦਾ ਕੋਈ ਇਲਮ ਨਹੀਂ, ਉਹ ਨਾਰਮਲੀ ਬਿਹੇਵ ਕਰ ਰਿਹਾ। ਪਰ ਜਿਹੜੀ ਆਸ਼ੀਸ਼ ਹੈ, ਜਿਹੜੀ ਬਰਕਤ ਹੈ, ਜਿਹੜਾ ਛੁਟਕਾਰਾ ਤੇ ਮੁਕਤੀ ਆ, ਉਹ ਇਸ ਔਰਤ ਨੇ ਲੈ ਲਈ ਆ। ਕਿੱਦਾਂ ਲੈ ਲਈ ਆ? ਕਿਉਂਕਿ ਜਦੋਂ ਇਹ ਵਿਅਭਿਚਾਰ ਵਾਲਾ ਜੀਵਨ ਆ, ਇਹ ਹਰੇਕ ਪੁਰਸ਼ ਨੂੰ ਜਦੋਂ ਮਿਲਦੀ ਆ, ਉਹਦੀ ਅੱਖਾਂ ਦੇ ਵਿੱਚ ਇੱਕ ਚੀਜ਼ ਨੂੰ ਨੋਟ ਕਰਦੀ ਆ। ਕਾਮਨਾ, ਵਾਸ ਔਰ ਲਾਲਸਾ ਨਾਲ ਭਰੀਆਂ, ਵਿਅਭਿਚਾਰ ਦੇ ਨਾਲ ਭਰੀਆਂ ਹੋਈਆਂ ਅੱਖਾਂ ਦੇਖਦੀ ਆ। ਪਰ ਅੱਜ ਇਹਨੇ ਜਦੋਂ ਸਵਾਮੀ ਦੇ ਚਿਹਰੇ ਵੱਲ ਨੂੰ ਦੇਖਿਆ ਹੋਵੇਗਾ, ਇਹਨੇ ਜਦੋਂ ਸਿਰਜਣਹਾਰੇ ਵੱਲ ਦੇਖਿਆ ਹੋਵੇਗਾ ਔਰ ਪਰਮੇਸ਼ਰ ਦੀ ਅਲੌਕਿਕ ਹਜ਼ੂਰੀ ਨੇ ਇਹਦਾ ਜੀਵਨ ਬਦਲ ਕੇ ਰੱਖ ਦਿੱਤਾ। ਔਰ ਜਦੋਂ ਉਸ ਅਲੌਕਿਕ ਹਜ਼ੂਰੀ ਦੇ ਪ੍ਰਭਾਵ ਦੇ ਵਿੱਚ ਇਹ ਆਈ, ਇਹਦਾ ਜੀਵਨ ਜਿਹੜਾ ਹੈ ਉਹ ਰੂਪਾਂਤਰ ਹੋ ਗਿਆ। ਮੇਰੇ ਭੈਣੋ ਤੇ ਭਰਾਓ, ਜੇ ਤੁਸੀਂ ਰੱਬ ਦੀ ਹਜ਼ੂਰੀ ਦੇ ਵਿੱਚ ਆ ਕੇ ਬਦਲਦੇ ਨਹੀਂ ਗੇ, ਆਪਣਾ ਪੁਰਾਣਾ ਆਚਰਣ ਨਹੀਂ ਛੱਡਦੇ, ਇਹਦਾ ਮਤਲਬ ਹਾਲੇ ਤੁਸੀਂ ਰੂਪਾਂਤਰ ਨਹੀਂ ਹੋਏ, ਹਾਲੇ ਤੁਸੀਂ ਆਪਣਾ ਦਿਲ ਪ੍ਰਭੂ ਨੂੰ ਨਹੀਂ ਦਿੱਤਾ, ਹਾਲੇ ਵੀ ਤੁਹਾਡੇ ਅੰਦਰ ਬਦੀ ਤੇ ਪਾਪ ਤੇ ਛਨੈਲੇ ਕੰਮ ਆ, ਹਾਲੇ ਵੀ ਤੁਹਾਡੇ ਅੰਦਰ ਈਰਖਾ, ਨਿੰਦਿਆ, ਚੁਗਲੀ, ਵੈਰ ਵਿਰੋਧ, ਹਰ ਉਹ ਪਾਪ ਜਿਹੜਾ ਪ੍ਰਭੂ ਦੀ ਹਜ਼ੂਰੀ ਤੋਂ ਤੁਹਾਨੂੰ ਅੱਡ ਕਰਦਾ, ਉਹਨੂੰ ਛੱਡਣਾ ਪੈਣਾ ਆ, ਤਾਂ ਕਿ ਪਰਮੇਸ਼ਵਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜਿਸ ਵੇਲੇ ਤੁਸੀਂ ਪਹੁੰਚੋਗੇ, ਤੁਹਾਡਾ ਸਾਹਮਣਾ ਸਿਰਜਣਹਾਰ ਯਹੋਵਾ ਨਾਲ ਹੋਊਗਾ। ਉਹਦੀ ਪਵਿੱਤਰ ਤੇ ਅਲੌਕਿਕ ਹਜ਼ੂਰੀ ਤੁਹਾਨੂੰ ਬਦਲ ਕੇ ਰੱਖ ਦਊਗੀ। ਹਾਲੇਲੂਇਆ। ਮੇਰੇ ਭੈਣੋ ਤੇ ਭਰਾਓ, ਇਹ ਸਾਰੀ ਵਿਥਿਆ, ਇਹ ਸਾਰੀ ਕਹਾਣੀ ਜਦੋਂ ਦੇਖੀ, ਔਰ ਜਿਸ ਸ਼ਮੌਨ ਨੇ ਆਪਣੇ ਘਰ ਪ੍ਰਭੂ ਨੂੰ ਉਤਾਰਿਆ ਹੋਇਆ ਤੇ ਉਹਦੇ ਮਨ ਦੇ ਵਿੱਚ ਇੱਕ ਸਵਾਲ ਹੋਇਆ, ਕਹਿੰਦਾ, ਜੇ ਇਹ ਨਬੀ ਹੁੰਦਾ, ਇਹਨੂੰ ਪਤਾ ਲੱਗ ਜਾਣਾ ਸੀ ਵੀ ਜਿਹੜੀ ਇਸਤਰੀ ਮੈਨੂੰ ਹੱਥ ਲਾਈ ਜਾਂਦੀ ਆ, ਇਹ ਇਸਤਰੀ ਕੌਣ ਆ। ਦੇਖੋ, ਇੱਕ ਵਿਅਕਤੀ ਸ਼ਰ੍ਹਾ ਨੂੰ ਪੜ੍ਹਾਉਣ ਵਾਲਾ, ਸਿਖਾਉਣ ਵਾਲਾ, ਮੈਂ ਦੱਸਿਆ ਵੀ ਫਰੀਸੀ ਪ੍ਰਭੂ ਦੇ ਉਸ ਜਿਹੜੀ ਪੰਜਾਂ ਪੁਸਤਕਾਂ ਜਿਨ੍ਹਾਂ ਨੂੰ ਤੋਰਾ ਕਹਿੰਦੇ ਆ, ਉਹਦੇ ਬਹੁਤ ਗਿਆਨ ਰੱਖਣ ਵਾਲੇ ਆ। ਪਰ ਇਹ ਆਪਣੇ ਮਨ ਦੇ ਵਿੱਚ ਕੀ ਕਰਦਾ? ਆਓ ਇਹਦੀ 39 ਆਇਤ ਨੂੰ ਪੜ੍ਹੀਏ। ਅਤੇ ਇਹ ਵੇਖ ਕੇ ਫਰੀਸੀ ਜਿਹਨੇ ਉਹਨੂੰ ਨਿਯੌਤਾ ਦਿੱਤਾ ਸੀ, ਆਪਣੇ ਜੀਅ ਵਿੱਚ ਕਹਿਣ ਲੱਗਾ, ਆਪਣੇ ਦਿਲ ਦੇ ਵਿੱਚ, ਹਲੇ ਬੋਲਿਆ ਨਹੀਂ ਆਪਣੇ ਮੂੰਹ ਤੋਂ, ਕੋਈ ਗੱਲ ਨਹੀਂ ਇਹਨੇ ਯਿਸੂ ਮਸੀਹ ਦੇ ਨਾਲ ਸ਼ੇਅਰ ਕੀਤੀ, ਪਰ ਰੱਬ ਦੀ ਹਜ਼ੂਰੀ ਉੱਥੇ ਆ ਜਿਹਦੇ ਵਿੱਚ ਆਉਂਦੀ ਇਸਤਰੀ ਟੁੱਟ ਗਈ ਆ। ਉਹਨੇ ਆਪਣਾ ਅਤਰ ਖੋਲ੍ਹਿਆ, ਮੇਰੇ ਭੈਣੋ ਭਰਾਓ, ਉਹਨੇ ਚਰਨਾਂ ਦੇ ਉੱਤੇ ਸਵਾਮੀ ਦੇ ਮਲਣਾ ਸ਼ੁਰੂ ਕੀਤਾ। ਜਦੋਂ ਤੁਸੀਂ ਮਰਕਸ ਦੀ ਇੰਜੀਲ ਪੜ੍ਹੋਗੇ, ਦੂਜੀ ਇੰਜੀਲ ਦੇ ਵਿੱਚ ਲਿਖਿਆ, ਉਹਨੇ ਇਸਤਰੀ ਨੇ ਸ਼ੀਸ਼ੀ ਤੋੜੀ, ਜਦੋਂ ਉਹ ਅਤਰ ਉਹਦੇ ਸਿਰ ਦੇ ਉੱਤੇ ਡੋਲ੍ਹਿਆ ਤੇ ਸਾਰਾ ਘਰ ਵਾਸ਼ਨਾ ਨਾਲ ਭਰ ਗਿਆ। ਇੱਥੇ ਵੀ ਜਦੋਂ ਮੇਰੇ ਸੁਆਮੀ ਦੇ ਪੈਰਾਂ ਦੇ ਉੱਤੇ ਇਹਨੇ ਆ ਕੇ ਹੰਝੂਆਂ ਨਾਲ ਪੈਰ ਗਿੱਲੇ ਕੀਤੇ ਆ, ਪੂੰਝਿਆ ਉਹਨੂੰ ਆਪਣੇ ਵਾਲਾਂ ਦੇ ਨਾਲ, ਔਰ ਅਤਰ ਜਿਹੜਾ ਲੈ ਕੇ ਆਈ ਸੀ ਬੇਸ਼ਕੀਮਤ, ਉਹਦੇ ਸੁਆਮੀ ਦੇ ਪੈਰਾਂ ਦੇ ਉੱਤੇ ਮਲਿਆ ਤੇ ਕਿੱਦਾਂ ਘਰ ਸਾਰਾ ਮਹਿਕਾਂ ਦੇ ਨਾਲ ਭਰ ਗਿਆ ਹੋਵੇਗਾ। ਮੇਰੇ ਭੈਣੋ ਤੇ ਭਰਾਵੋ, ਜਦੋਂ ਤੁਸੀਂ ਰੱਬ ਦੀ ਹਜ਼ੂਰੀ ਵਿੱਚ ਜਾਣਾ ਆਰੰਭ ਕਰੋਗੇ, ਤੁਹਾਡਾ ਜੀਵਨ ਪਰਮੇਸ਼ਵਰ ਦੀ ਖੁਸ਼ਬੂ ਨਾਲ ਭਰ ਜਾਊਗਾ। ਇਸੇ ਲਈ ਪ੍ਰਭੂ ਦਾ ਕਲਾਮ ਕਹਿੰਦਾ, ਤੂੰ ਬਚ ਤੇ ਤੇਰਾ ਘਰਾਣਾ ਵੀ। ਉਹ ਤਾਂ ਬਚਾਇਆ ਜਾਣਾ ਜੇ ਤੁਹਾਡਾ ਜੀਵਨ ਬਚ ਚੁੱਕਾ ਆ। ਤੇ ਜੇ ਅੱਜ ਵੀ ਤੁਸੀਂ ਗਾਲਾਂ ਹੀ ਕੱਢੀ ਜਾਂਦੇ ਆ ਤੇ ਗੰਦੇ ਗੀਤ ਹੀ ਸੁਣੀ ਜਾਂਦੇ, ਤੇ ਫਿਰ ਤੁਹਾਡਾ ਪ੍ਰਭਾਵ ਵੀ ਤਾਂ ਉਹਨਾਂ ਤੇ ਹੀ ਪੈਣਾ। ਫਿਰ ਆਪਾਂ ਕਹਿੰਦੇ ਆਪਣੇ 20 ਸਾਲ ਹੋ ਗਏ ਪ੍ਰਭੂ ਦੇ ਵਿੱਚ ਚੱਲਦਿਆਂ ਨੂੰ, ਸੁਧਰੇ ਨਹੀਂ। ਸੁਧਰੂਗੇ ਕਿੱਦਾਂ? ਕਿਉਂਕਿ ਅੱਜ ਵੀ ਸਾਡਾ ਜੀਵਨ ਖੁਦ ਦਾ ਠੀਕ ਨਹੀਂਗਾ। ਇਹ ਮੰਨਣਾ ਪੈਣਾ ਮੇਰੇ ਭੈਣੋ ਤੇ ਭਰਾਓ। ਪਹਿਲਾ ਤਿਮੋਥੀਅਸ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ 1 ਅਧਿਆਇ 15 ਵਚਨ ਦੇ ਵਿੱਚ ਰੱਬ ਦਾ ਸੰਤ ਪੌਲੁਸ ਲਿਖਦਾ ਕਲਾਮ ਨੂੰ, ਕਹਿੰਦਾ, ਮੇਰੇ ਭੈਣੋ ਤੇ ਭਰਾਓ, ਇਹ ਵਚਨ ਪੂਰੀ ਤਰ੍ਹਾਂ ਮੰਨਣ ਯੋਗ ਆ ਤੇ ਪੱਕਾ ਜੇ ਕਿ ਮੈਂ ਮਹਾ ਪਾਪੀਆਂ ਦੇ ਵਿੱਚੋਂ ਪਾਪੀ ਸੀ, ਪ੍ਰਭੂ ਨੇ ਆਪਣੀ ਦਇਆ ਮੇਰੇ ਤੇ ਕੀਤੀ। ਇੱਕ ਅੱਛੀ ਤਾਲੀ ਮਾਰੀਏ ਪ੍ਰਭੂ ਦੇ ਲਈ। ਫਰੀਸੀ ਨੇ, ਜਿਹਨੇ ਉਹਨੂੰ ਨਿਯੌਤਾ ਦਿੱਤਾ ਸੀ, ਆਪਣੇ ਜੀਅ ਵਿੱਚ ਕਹਿਣ ਲੱਗਾ, ਭਾਈ ਇਹ ਮਨੁੱਖ ਜੇ ਨਬੀ ਹੁੰਦਾ ਤਾਂ ਜਾਣ ਲੈਂਦਾ ਜੋ ਇਹ ਤੀਵੀਂ ਜੋ ਉਹਨੂੰ ਛੂੰਹਦੀ ਹੈ ਕੌਣ ਹੈ, ਕਿਹੋ ਜਿਹੀ ਹੈ, ਕਿਉਂ ਜੋ ਉਹ ਪਾਪਣ ਹੈ। ਯਿਸੂ ਨੇ ਅੱਗੋਂ, ਦੇਖੋ ਹੁਣ ਪਰਮੇਸ਼ਵਰ ਨੇ ਉਹਦੀ ਸਾਰੀ ਮਨ ਦੀ ਕਹਾਣੀ ਜਿਹੜੀ ਬੁੱਝ ਲਈ ਆ ਕਿ ਸ਼ਮੌਨ ਕੀ ਸੋਚਦਾ ਆ। ਹਾਲੇਲੂਇਆ। ਯਿਸੂ ਨੇ ਅੱਗੋਂ ਉਹਨੂੰ ਆਖਿਆ, ਸ਼ਮੌਨ, ਮੈਂ ਤੈਨੂੰ ਕੁਝ ਆਖਣਾ। ਪਰਮੇਸ਼ਰ ਕਹਿੰਦਾ, ਮੈਂ ਤੈਨੂੰ ਕੁਝ ਆਖਣਾ ਚਾਹੁੰਦਾ, ਤੈਨੂੰ ਕਹਿਣਾ ਚਾਹੁੰਦਾ। ਤੇ ਉਹ ਬੋਲਿਆ, ਗੁਰੂ ਜੀ ਫਰਮਾਓ। ਪਰਮੇਸ਼ਰ ਨੇ ਇੱਕ ਕਹਾਣੀ ਦੀ ਉੱਥੇ ਵਿਆਖਿਆ ਕੀਤੀ ਹੈ। ਪ੍ਰਭੂ ਨੇ ਉਹਨੂੰ ਡਾਇਰੈਕਟ ਨਹੀਂ, ਇਨਡਾਇਰੈਕਟ ਗੱਲ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸ਼ਮੌਨ ਨੂੰ, ਕਿਉਂਕਿ ਬਹੁਤ ਸਾਰੇ ਲੋਕ ਪ੍ਰਭੂ ਯਿਸੂ ਮਸੀਹ ਦੇ ਆਲੇ ਦੁਆਲੇ ਬੈਠੇ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਪ੍ਰਭੂ ਦੇ ਨਾਲ ਪਰਮੇਸ਼ਵਰ ਦੇ ਚੇਲੇ ਵੀ ਆ। ਉੱਥੇ ਦੇ ਲੋਕ ਜਿਹੜੇ ਉਸ ਫਰੀਸੀ ਦੇ ਵੀ ਰਿਸ਼ਤੇਦਾਰ ਹੋ ਸਕਦੇ ਆ, ਉਹਦੇ ਨਾਲ ਦੇ ਸ਼ਰ੍ਹਾ ਨੂੰ ਸਿਖਾਉਣ ਵਾਲੇ ਤੇ ਮੰਨਣ ਵਾਲੇ ਵੀ ਹੋ ਸਕਦੇ ਆ। ਹਾਲੇਲੂਇਆ। ਪ੍ਰਭੂ ਨੇ ਉਹਨੂੰ ਡਾਇਰੈਕਟ ਨਹੀਂ, ਇਨਡਾਇਰੈਕਟ ਗੱਲ ਕਹੀ। ਖੁਦਾ ਕਹਿੰਦਾ, ਕਿਸੇ ਸ਼ਾਹੂਕਾਰ ਦੇ ਦੋ ਕਰਜ਼ਾਈ ਸੀਗੇ। ਕਿਸੇ ਸ਼ਾਹੂਕਾਰ ਦੇ ਦੋ ਕਰਜ਼ਾਈ ਸੀਗੇ। ਇੱਕ ਨੇ 250 ਰੁਪਈਆ ਉਹਦਾ ਦੇਣਾ ਸੀ ਤੇ ਦੂਜੇ ਨੇ 50 ਦੇਣੇ ਸੀਗੇ। ਔਰ ਜਾਂ ਉਹਨਾਂ ਦੇ ਕੋਲ ਦੇਣ ਲਈ ਕੁਝ ਵੀ ਨਹੀਂ ਸੀ, ਤਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਉਹਨੇ ਦੋਵਾਂ ਨੂੰ ਬਖਸ਼ ਦਿੱਤਾ। ਦੋਨਾਂ ਦੇ ਕੋਲ ਦੇਣ ਲਈ ਕੁਝ ਵੀ ਨਹੀਂ ਗਾ, ਨਾ ਤਾਂ 50 ਰੁਪਈਆਂ ਵਾਲੇ ਕੋਲ ਤੇ ਨਾ 250 ਵਾਲੇ ਕੋਲ। ਵਚਨ ਦੇ ਵਿੱਚ ਲਿਖਿਆ, ਸ਼ਾਹੂਕਾਰ ਨੇ ਉਹਨਾਂ ਦੋਨਾਂ ਦਾ ਕਰਜ਼ਾ ਮਾਫ ਕਰਤਾ। ਤੇ ਖੁਦਾ ਕਹਿੰਦਾ, ਫਿਰ ਮੈਨੂੰ ਦੱਸ ਸ਼ਮੌਨ, ਸਭ ਤੋਂ ਜ਼ਿਆਦਾ ਪਿਆਰ ਕੌਣ ਕਰੂਗਾ? ਸ਼ਮੌਨ ਨੇ ਉੱਤਰ ਦਿੱਤਾ, ਕਹਿੰਦਾ, ਮੇਰੀ ਜਾਂਚ ਵਿੱਚ ਉਹ ਜਿਹਨੇ ਵਧੀਕ ਬਖਸ਼ਿਆ ਗਿਆ। ਕਹਿੰਦਾ, ਪ੍ਰਭੂ, ਮੈਂ ਵੀ ਇਹ ਗੱਲ ਯਕੀਨ ਕਰਦਾ ਵੀ ਜਿਹਦੇ ਪੈਸੇ ਜ਼ਿਆਦੇ ਸੀਗੇ, 50 ਵਾਲੇ ਦੇ ਤਾਂ ਥੋੜ੍ਹੇ ਆ, ਪਰ ਉਹ ਤੋਂ ਵੀ ਨਹੀਂ ਦੇ ਹੋਏ, ਤੇ 250 ਵਾਲੇ ਦੇ ਜ਼ਿਆਦੇ ਸੀਗੇ ਤੇ 250 ਵਾਲਾ, ਸਿੱਧੀ ਜਿਹੀ ਗੱਲ ਹੈ ਵੀ ਜ਼ਿਆਦਾ ਪਿਆਰ ਕਰੂਗਾ। ਪ੍ਰਭੂ ਦਾ ਕਲਾਮ ਅੱਗੇ ਦੇਖੋ ਕੀ ਕਹਿੰਦਾ 44 ਆਇਤ ਦੇ ਵਿੱਚ।
ਸ਼ਮੌਨ ਨੇ ਉੱਤਰ ਦਿੱਤਾ, ਮੇਰੀ ਜਾਂਚ ਵਿੱਚ ਉਹ ਆ ਜਿਹਨੇ ਉਸ ਨੇ ਵਧੀਕ ਬਖਸ਼ਿਆ। ਤਾਂ ਉਸ ਨੇ ਉਹਨੂੰ ਆਖਿਆ, ਤੈਂ ਠੀਕ ਨਿਬੇੜਾ ਕੀਤਾ। ਫੇਰ ਉਸ ਤੀਵੀਂ ਦੀ ਵੱਲ ਮੂੰਹ ਫੇਰ ਕੇ ਸ਼ਮੌਨ ਨੂੰ ਕਿਹਾ। ਹਾਲੇਲੂਇਆ। ਆਹ ਬੜੀ ਜ਼ਬਰਦਸਤ ਲਾਈਨ ਹੈ ਰੱਬ ਦੇ ਪਿਆਰਿਓ। ਇਹਨੂੰ ਵਚਨ ਨੂੰ ਸਾਰੇ ਨੂੰ ਘਰ ਜਾ ਕੇ ਪੜ੍ਹਨਾ ਤੁਸੀਂ, ਇਹਨੂੰ ਲਿਖ ਲਿਆ ਕਰੋ ਡਾਇਰੀ ਦੇ ਉੱਤੇ ਤੇ ਔਰ ਘਰ ਜਾ ਕੇ ਆਰਾਮ ਨਾਲ ਬੈਠ ਕੇ ਪੜ੍ਹਨਾ। ਖੁਦਾ ਨੇ ਸਾਰੀ ਕਹਾਣੀ ਸੁਣਾਉਣ ਤੋਂ ਬਾਅਦ ਸ਼ਮੌਨ ਦੇ ਵੱਲ ਉਹ ਦੇਖਿਆ ਤੇ ਕਲਾਮ 'ਚ ਲਿਖਿਆ, ਉਸ ਇਸਤਰੀ ਦੇ ਮੂੰਹ ਵੱਲ ਵੀ ਦੇਖਿਆ। ਪਹਿਲਾਂ ਇਸਤਰੀ ਉਹਦੇ ਮੂੰਹ ਵੱਲ ਦੇਖਦੀ ਹੋਊਗੀ, ਉਹਦੇ ਜਲਾਲੀ ਰੂਪ ਨੂੰ ਦੇਖ ਕੇ ਉਹਦਾ ਮਨ ਟੁੱਟ ਗਿਆ, ਉਹਦਾ ਰੂਪਾਂਤਰ ਹੋ ਗਿਆ, ਉਹਦਾ ਜ਼ਿਹਨ ਪਾਪਾਂ ਤੋਂ ਛੁੱਟ ਗਿਆ, ਉਹਦੀ ਮਲੀਨਤਾਈ ਜਾਂਦੀ ਰਹੀ, ਹਰ ਪਾਪ, ਹਰ ਛਨੈਲਾ ਕੰਮ ਉਹਨੂੰ ਛੱਡ ਕੇ ਦੂਰ ਹੋ ਗਿਆ। ਇੱਥੇ ਮੇਰੇ ਸੁਆਮੀ ਸਿਰਜਣਹਾਰ ਨੇ ਜਦੋਂ ਔਰਤ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖਿਆ ਹੋਵੇਗਾ, ਅਲੌਕਿਕ ਨਜ਼ਾਰਾ ਹੋ ਗਿਆ ਹੋਵੇਗਾ। ਮੇਰੇ ਭੈਣੋ ਤੇ ਭਰਾਓ, ਬਾਈਬਲ ਦੱਸਦੀ ਆ, ਜਿਸ ਵੇਲੇ ਸਾਨੂੰ ਸਾਡਾ ਲਾੜਾ ਦੂਲ੍ਹੇ ਦੇ ਰੂਪ ਦੇ ਵਿੱਚ ਲੈਣ ਆਵੇਗਾ, ਇੱਕ ਇਨਾਮ ਯਿਸੂ ਮਸੀਹ ਦਿੰਦਾ ਆ। ਉਹ ਇਨਾਮ ਸਾਡਾ ਪ੍ਰਭੂ ਦੇ ਵੱਲ ਆ। ਵਚਨ ਦੇ ਵਿੱਚ ਲਿਖਿਆ, ਉਹ ਪ੍ਰਤੀਫਲ ਦੇ ਨਾਲ ਸਾਨੂੰ ਸਨਮਾਨਿਤ ਕਰੇਗਾ। ਹਾਲੇਲੂਇਆ। ਮੇਰੇ ਭੈਣੋ ਤੇ ਭਰਾਓ, ਉਹ ਪ੍ਰਤੀਫਲ ਯਿਸੂ ਦੇ ਵੱਲੋਂ ਸਾਨੂੰ ਮਿਲਣਾ ਆ, ਉਹ ਕਿਸੇ ਇਨਸਾਨ ਵੱਲੋਂ ਨਹੀਂ ਮਿਲਣਾ। ਅੱਜ ਬਹੁਤ ਸਾਰੇ ਲੋਕ, ਬਹੁਤ ਸਾਰੇ ਰੱਬ ਦੇ ਦਾਸ ਅਜਿਹੇ ਲੋਕ ਨੇ ਜਿਹੜੇ ਆਪਣੇ ਨਾਮਾਂ ਦੇ ਅੱਗੇ ਆਪਣੇ ਟਾਈਟਲਾਂ ਨੂੰ ਲਾ ਲੈਂਦੇ ਆ। ਮੈਂ ਬੜੀ ਵਾਰ ਦੇਖਦਾ ਕਈਆਂ ਨੂੰ, ਜਦੋਂ ਉਹ ਆਪਣਾ ਤਾਰੁਫ਼ ਕਰਾਉਂਦੇ ਨੇ, ਆਪਣੀ ਇੰਟਰੋਡਕਸ਼ਨ ਦਿੰਦੇ ਆ, ਉਹ ਪਹਿਲਾਂ ਆਪਣਾ ਕਿੱਡਾ ਸਾਰਾ ਨਾਮ ਬੋਲਦੇ ਆ, ਮੈਨੂੰ ਜੀ ਮੇਰਾ ਨਾਮ ਫਲਾਨਾ ਆ ਤੇ ਮੇਰੇ ਕੋਲ ਫਲਾਨਾ ਅਹੁਦਾ ਆ ਤੇ ਮੈਂ ਪੰਜਾਬ ਦੇ ਵਿੱਚ ਆਹ ਸੇਵਾ ਕਰਦਾ ਤੇ ਮੇਰਾ ਆਹ ਨਾਮ ਆ, ਤੇ ਉਹ ਐਡਾ ਵੱਡਾ ਆਪਣਾ ਤਾਰੁਫ਼ ਕਰਾਉਂਦੇ ਆ। ਇੱਕ ਨਾਮ ਮੇਰੇ ਭੈਣੋ ਭਰਾਓ ਤੁਸੀਂ ਲਾਉਂਦੇ ਆ ਆਪਣੇ ਨਾਮ ਦੇ ਅੱਗੇ, ਇੱਕ ਤੁਹਾਡੇ ਨਾਮ ਦੇ ਪਿੱਛੇ ਜੀਵਨ ਦੀ ਪੋਥੀ ਵਿੱਚ ਯਿਸੂ ਨੇ ਲਾਉਣਾ ਆ। ਹਾਲੇਲੂਇਆ। ਇਹ ਹੁਣ ਤੁਸੀਂ ਦੇਖਣਾ ਕਿ ਅਸੀਂ ਆਪਣਾ ਦੁਨਿਆਵੀ ਤਾਰੁਫ਼ ਕਰਾਉਣਾ ਆ ਜਾਂ ਯਿਸੂ ਸਾਡਾ ਜੀਵਨ ਦੀ ਪੋਥੀ ਵਿੱਚ ਤਾਰੁਫ਼ ਕਰਾਵੇ ਔਰ ਪਿਤਾ ਕਹਵੇ, ਐ ਮੇਰੇ ਮੁਬਾਰਕ ਬਾਪ ਦੇ ਲੋਕੋ, ਆਓ ਉਸ ਰਾਜ ਦੇ ਵਿੱਚ ਦਲੇਰੀ ਨਾਲ ਪ੍ਰਵੇਸ਼ ਕਰੋ ਜਿਹੜਾ ਮੁੱਢ ਕਦੀਮ ਤੋਂ ਤਿਆਰ ਕੀਤਾ। ਇੱਕ ਅਲੌਕਿਕ ਨਜ਼ਾਰਾ ਉਸ ਜਗ੍ਹਾ ਤੇ ਬਣਿਆ ਹੋਵੇਗਾ ਜਦੋਂ ਪਰਮੇਸ਼ਵਰ ਦੀ ਅੱਖ ਦੇ ਵਿੱਚ ਇਸ ਇਸਤਰੀ ਦੀ ਅੱਖ ਪਈ। ਉਹਨੇ ਆਪਣਾ ਜੀਵਨ ਖੁਦਾ ਦੇ ਚਰਨਾਂ ਵਿੱਚ ਅਰਪਣ ਕੀਤਾ, ਉਹਨੇ ਆਪਣੇ ਪਾਪ ਨੂੰ ਛੱਡਿਆ, ਉਹਨੇ ਪਛਤਾਪ ਕੀਤਾ, ਉਹਨੇ ਰੋ ਰੋ ਕੇ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਲਿਖਿਆ ਚਰਨ ਭੇਂਤੇ ਆ ਔਰ ਆਪਣੇ ਵਾਲਾਂ ਦੇ ਨਾਲ ਉਹਨਾਂ ਚਰਨਾਂ ਨੂੰ ਪੂੰਝਿਆ। ਉਹਨੇ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਕੀਤੀ। ਮੇਰੇ ਭੈਣੋ ਤੇ ਭਰਾਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕੁਝ। ਰਾਜਾ ਦਾਊਦ ਜਿਸ ਵੇਲੇ ਬਾਦਸ਼ਾਹ ਸੀਗਾ, ਉਹਦੀ ਪਤਨੀ ਮੀਕਲ ਉਹਨੂੰ ਤਾਕੀ ਦੇ ਵਿੱਚੋਂ ਦੇਖਦੀ ਆ, ਕਹਿੰਦੀ, ਇਹਨੇ ਆਪਣੇ ਸਰੀਰ ਦੇ ਉੱਤੋਂ ਕੱਲੇ ਕੱਲੇ ਕੱਪੜੇ ਲਾਹ ਤੇ ਆ।
ਸਿਰਫ ਤੇ ਸਿਰਫ ਬਾਈਬਲ ਦੇ ਵਿੱਚ ਲਿਖਿਆ, ਉੱਥੇ ਐਫੋਦ ਪਹਿਨਿਆ ਸੀ। ਜਾਜਕ ਲੋਕ ਥੱਲੇ ਉਹਦੀ ਇੱਕ ਅੰਡਰਗਾਰਮੈਂਟ ਟਾਈਪ ਪਾਉਂਦੇ ਹੋਣਗੇ, ਉਹਨੂੰ ਐਫੋਦ ਕਹਿੰਦੇ, ਕਤਾਨੀ ਐਫੋਦ। ਰਾਜਾ ਸੀ, ਆਬਵੀਅਸਲੀ ਸ਼ਾਹੀ ਕੱਪੜੇ ਪੋਸ਼ਾਕ ਜਿਹੜੀ ਉਹਨੇ ਆਪਣੀ ਉਤਾਰਤੀ ਆ, ਪੈਰਾਂ ਵਿੱਚੋਂ ਵੀ ਜੁੱਤੀਆਂ ਉਤਾਰਤੀਆਂ, ਆਪਣਾ ਮੁਕਟ ਵੀ ਉਤਾਰਤਾ। ਔਰ ਉਹ ਯਿਸੂ ਮਸੀਹ ਦੇ ਕਲਾਮ ਦੇ ਵਿੱਚ ਲਿਖਿਆ, ਜਦੋਂ ਪ੍ਰਭੂ ਦਾ ਅਹਿਦ ਦਾ ਸੰਦੂਕ ਰਾਜਾ ਦਾਊਦ ਲੈ ਕੇ ਆ ਰਿਹਾ ਔਰ ਉਹਦੇ ਅੱਗੇ ਉਹ ਨੱਚਦਾ ਪਿਆ ਆ, ਉਹ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਕਰਦਾ, ਉਹ ਆਪਣੀ ਇੱਜ਼ਤ ਨੂੰ ਆਪਣੇ ਯਹੋਵਾ ਪਰਮੇਸ਼ਵਰ ਦੇ ਲਈ ਨਿਛਾਵਰ ਕਰ ਰਿਹਾ। ਉਹ ਕਹਿੰਦਾ, ਮੈਂ ਕੁਝ ਨਹੀਂ ਗਾ, ਜੋ ਕੁਝ ਸੀ ਤੂੰ ਮੈਨੂੰ ਬਣਾਇਆ। ਹਾਲੇਲੂਇਆ। ਇੱਥੇ ਇਸਤਰੀ ਨੇ ਮਹਿੰਗਾ ਮੁੱਲ ਦਾ ਅਤਰ ਲੈ ਕੇ ਆਈ ਹੈ, ਕਿਉਂਕਿ ਉਹ ਵਿਅਭਿਚਾਰਣ ਆ, ਵੇਸ਼ਿਆਵ੍ਰਿਤੀ ਕਰਦੀ ਔਰ ਉਹਦੇ ਕੋਲੇ ਕਾਫੀ ਪੈਸਾ ਵੀ ਹੋਊਗਾ, ਜਿਹੜਾ ਇੰਨਾ ਮਹਿੰਗੇ ਮੁੱਲ ਦਾ ਅਤਰ ਉਹਨੇ ਲਿਆਂਦਾ ਤੇ ਯਿਸੂ ਦੇ ਚਰਨਾਂ ਦੇ ਉੱਤੇ ਮਲਣਾ ਸ਼ੁਰੂ ਕੀਤਾ। ਔਰ ਬਾਈਬਲ ਦੇ ਵਿੱਚ ਲਿਖਿਆ, ਉਹ ਘਰ ਜਦੋਂ ਸ਼ੀਸ਼ੀ ਟੁੱਟੀ, ਉੱਥੇ ਅਤਰ ਦੀ ਖੁੱਲ੍ਹੀ ਆ, ਉਹ ਘਰ ਸਾਰਾ ਵਾਸ਼ਨਾ ਦੇ ਨਾਲ, ਮੇਰੇ ਰੱਬ ਦੇ ਪਿਆਰਿਓ, ਭਰ ਗਿਆ। ਕੀ ਤੁਹਾਡਾ ਜੀਵਨ ਅਜਿਹਾ ਹੈ ਕਿ ਤੁਸੀਂ ਖੁਦ ਯਿਸੂ ਮਸੀਹ ਦੇ ਟੱਚ ਵਿੱਚ ਆ ਗਏ ਆ, ਕਿ ਤੁਹਾਡਾ ਜੀਵਨ ਦੇ ਵਿੱਚੋਂ ਯਿਸੂ ਦੇ ਲਹੂ ਦੀਆਂ ਧਾਰਾਂ ਵਗਣੀਆਂ ਸ਼ੁਰੂ ਹੋ ਗਈਆਂ? ਅੱਜ ਵੀ ਬਹੁਤ ਸਾਰੇ ਲੋਕ ਬਪਤਿਸਮਾ ਲੈਣ ਤੋਂ ਬਾਅਦ ਵੀ ਉਹੀ ਪੁੱਠੇ ਕੰਮ ਕਰੀ ਜਾਂਦੇ, ਪੁਰਾਣੀ ਜ਼ਿੰਦਗੀ ਨੂੰ ਜੀ ਜਾਂਦੇ। ਕਲਾਮ ਦੇ ਵਿੱਚ ਲਿਖਿਆ, ਮਸੀਹ ਦੇ ਵਿੱਚ ਆ ਕੇ ਅਸੀਂ ਇੱਕ ਨਵੀਂ ਸ੍ਰਿਸ਼ਟ ਬਣਨਾ ਸੀਗਾ। ਪਰ ਇਹ ਕਲਾਮ ਤੁਹਾਨੂੰ ਸਿਰਫ ਸੱਚਾਈ ਵਾਲੇ ਰੱਬ ਦੇ ਖਾਦਮਾਂ ਤੋਂ ਮਿਲ ਸਕਦਾ ਹੈ, ਨਹੀਂ ਤਾਂ ਜੋ ਕੁਝ ਸੰਸਾਰ ਵਿੱਚ ਹੈ, ਤੁਸੀਂ ਭਲੀ ਭਾਂਤ ਜਾਣਦੇ ਹੋ। ਅੱਜ ਕਿਸੇ ਨੂੰ ਕਿਸੇ ਦੇ ਆਚਰਣ ਦੇ ਨਾਲ ਨਹੀਂ ਗਾ। ਮੇਰੇ ਭੈਣੋ ਭਰਾਓ, ਪਵਿੱਤਰਤਾਈ ਹੀ ਯਿਸੂ ਦੀ ਹਜ਼ੂਰੀ ਵਿੱਚ ਸਾਨੂੰ ਜਾਣ ਦੇ ਲਈ ਇੱਕ ਰਸਤਾ ਆ, ਉਹੀ ਮਾਰਗ ਆ। ਜੇ ਤੁਸੀਂ ਆਪਣੇ ਜੀਵਨ ਨੂੰ ਪਵਿੱਤਰਤਾਈ ਵਿੱਚ ਨਹੀਂ ਨਾ ਰੱਖਿਆ, ਤੁਸੀਂ ਰੱਬ ਦੀ ਹਜ਼ੂਰੀ 'ਚ ਨਹੀਂ ਬੈਠ ਸਕਦੇ, ਨਾ ਤੁਸੀਂ ਉੱਥੇ ਤੱਕ ਪਹੁੰਚ ਸਕਦੇ। ਇਹ ਇਸਤਰੀ ਨੇ ਹਰੇਕ ਪ੍ਰਕਾਰ ਦੀ ਬਾਧਾ ਜਿਹੜੀ ਆ ਕ੍ਰਾਸ ਕੀਤੀ ਆ। ਕਿਉਂ? ਕਿਉਂਕਿ ਇਹਦੇ ਮਨ ਵਿੱਚ ਇਹ ਸੀ ਗੱਲ ਕਿ ਅੱਜ ਮੈਂ ਪਰਮੇਸ਼ਰ ਦੇ ਨਾਲ ਸਾਹਮਣਾ ਕਰਨਾ ਹੀ ਕਰਨਾ। ਬੜੀ ਵਾਰ ਉਹਨੇ ਮਹਿਮਾ ਸੁਣੀ ਹੋਊਗੀ, ਨਾਮੀ ਗ੍ਰਾਮੀ ਲੋਕਾਂ ਦੇ ਕੋਲੋਂ ਉਹਨੇ ਪ੍ਰਭੂ ਦੇ ਬਾਰੇ ਸੁਣਿਆ ਹੋਊਗਾ, ਪਰ ਅੱਜ ਇਹਦਾ ਜਿਹੜਾ ਸਾਹਮਣਾ ਹੈ ਉਹ ਸਿਰਜਣਹਾਰ ਦੇ ਨਾਲ ਫਰੀਸੀ ਸ਼ਮੌਨ ਦੇ ਘਰ ਹੋ ਗਿਆ। ਜਦੋਂ ਪ੍ਰਭੂ ਨੇ ਸ਼ਮੌਨ ਨੂੰ ਸਾਰੀ ਗੱਲ ਦੱਸੀ, ਕਹਿੰਦਾ, ਪ੍ਰਭੂ, ਜਿਹਦੇ ਪਾਪ ਜ਼ਿਆਦੇ ਮਾਫ ਹੋਏ ਆ, ਉਹੀ ਜ਼ਿਆਦਾ ਪ੍ਰੇਮ ਕਰੂਗਾ। ਤੇ ਖੁਦਾ ਨੇ ਫਿਰ ਕੀ ਦੱਸਿਆ? ਕਹਿੰਦਾ, ਤੂੰ ਮੈਨੂੰ ਆਪਣੇ ਘਰ ਉਤਾਰਿਆ। ਧਿਆਨ ਦੇ ਨਾਲ ਸੁਣਨਾ। ਫਿਰ ਉਸ ਤੀਵੀਂ ਦੀ ਵੱਲ ਮੂੰਹ ਫੇਰ ਕੇ ਸ਼ਮੌਨ ਨੂੰ ਕਿਹਾ, ਤੂੰ ਇਸ ਤੀਵੀਂ ਨੂੰ ਵੇਖਦਾ ਹੈ? ਪ੍ਰਭੂ ਕਹਿੰਦੇ, ਤੂੰ ਸ਼ਮੌਨ, ਆ ਜਿਹੜੀ ਤੀਵੀਂ ਖਲੋਤੀ ਆ, ਵਿਚਾਰੀ ਪਿੱਛੋਂ ਦੀ ਆਈ ਆ ਔਰ ਆ ਕੇ ਉਹਨੇ ਬਹੁਤ ਕੁਝ ਮੇਰੇ ਲਈ ਕੀਤਾ ਆ, ਤੂੰ ਵੇਖਦਾ ਉਹਨੂੰ?
ਮੈਂ ਤੇਰੇ ਘਰ ਦੇ ਵਿੱਚ ਆਇਆ। ਮੈਂ ਪਹਿਲਾਂ ਦੱਸਿਆ ਵੀ ਕਫਰਨਹੂਮ ਤੇ ਜਿਸ ਜਗ੍ਹਾ ਤੇ ਯਿਸੂ ਮਸੀਹ ਸਮੌਨ ਫਰੀਸੀ ਦੇ ਘਰ ਆ, ਉਹ ਜਗ੍ਹਾ ਤਕਰੀਬਨ ਤਕਰੀਬਨ ਜੇ ਅਸੀਂ ਜੀਓਗ੍ਰਾਫਿਕ ਮੈਪ ਦੇ ਅਕੋਰਡਿੰਗ ਟੂ ਦੇਖੀਏ ਤਾਂ ਕੋਈ 20 ਕੁ ਮਾਈਲ ਬਣਦੀ ਆ, ਕਿਉਂਕਿ ਉਦੋਂ ਗੱਡੀਆਂ, ਕਾਰਾਂ, ਮੋਟਰਸਾਈਕਲ, ਬਾਈਕ ਨਹੀਂ ਸੀ, ਜ਼ਿਆਦਾ ਸਫ਼ਰ ਤੁਰ ਤੁਰ ਕੇ ਹੁੰਦਾ ਸੀ। ਪ੍ਰਭੂ ਯਿਸੂ ਮਸੀਹ ਜਿਸ ਵੇਲੇ ਉਸ ਜਗ੍ਹਾ ਤੇ ਪਹੁੰਚੇ, ਥੱਕੇ ਹਾਰੇ ਔਰ ਪੈਰਾਂ ਦੇ ਉੱਤੇ ਧੂੜ ਵੀ ਜੰਮੀ ਆ। ਔਰ ਯਹੂਦੀਆਂ ਦੇ ਵਿੱਚ ਇਹ ਪਰੰਪਰਾ ਸੀ ਵੀ ਜਿਸ ਵੇਲੇ ਕੋਈ ਵੀ, ਚਾਹੇ ਮਹਿਮਾਨ ਹੈ, ਚਾਹੇ ਕੋਈ ਵੀ ਬਾਹਰੋਂ ਜਦੋਂ ਆਇਆ, ਉਹ ਮੱਟਾਂ ਦੇ ਵਿੱਚ ਪਾਣੀ ਭਰਿਆ ਹੁੰਦਾ ਸੀਗਾ। ਕਹਾਣੀ ਤੁਹਾਨੂੰ ਬਹੁਤ, ਮੈਂ ਪਹਿਲੀ ਵਾਰੀ ਵੀ ਤੁਸੀਂ ਬੜੀ ਵਾਰ ਪੜ੍ਹੀ ਆ, ਸੁਣੀ ਆ, ਕਾਨਾ ਦੇ ਵਿਆਹ ਦੀ ਕਹਾਣੀ। ਉੱਥੇ ਵੀ ਛੇ ਮੱਟ ਟਹਿਲੂਆਂ ਨੇ ਪਾਣੀ ਨਾਲ ਭਰਤੇ ਸੀ। ਐਦਾਂ ਮੱਟ ਰੱਖੇ ਹੁੰਦੇ ਸੀ ਯਹੂਦੀਆਂ ਦੇ ਘਰਾਂ ਵਿੱਚ ਪਰੰਪਰਾ ਦੇ ਅਨੁਸਾਰ। ਜਦੋਂ ਕੋਈ ਵੀ ਆਉਂਦਾ ਸੀ, ਉਹਦੇ ਆਦਰ ਦੇ ਲਈ ਪਹਿਲਾਂ ਪਾਣੀ ਉਹਦੇ ਚਰਨਾਂ ਤੇ ਪਾਇਆ ਜਾਂਦਾ ਸੀ, ਚਰਨ ਧੋਤੇ ਜਾਂਦੇ ਸੀ ਤਾਂ ਕਿ ਮਿੱਟੀ ਜਿਹੜੀ ਆ ਉਹ ਲਹਿ ਜਾਵੇ ਤੇ ਉਹ ਆਰਾਮ ਨਾਲ ਅੰਦਰ ਜਾ ਸਕਣ। ਤੇ ਪ੍ਰਭੂ ਹੁਣ ਸ਼ਮੌਨ ਨੂੰ ਪਤਾ ਕੀ ਕਹਿੰਦਾ? ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਸਾਰੀ ਕਹਾਣੀ ਨੂੰ ਧਿਆਨ ਨਾਲ ਸੁਣੋ। ਸ਼ਮੌਨ ਪ੍ਰਭੂ ਨੂੰ ਸਿਰਫ ਤੇ ਸਿਰਫ ਇੱਕ ਨਬੀ ਦੇ ਤੌਰ ਦੇ ਉੱਤੇ ਆਪਣੇ ਘਰ ਸੱਦਦਾ ਆ। ਤੇ ਘਰ ਸੱਦਣ ਤੋਂ ਬਾਅਦ ਜਦੋਂ ਸਾਹਮਣਾ ਇੱਕ ਪਾਪਣ ਇਸਤਰੀ ਦੇ ਨਾਲ ਹੁੰਦਾ, ਪ੍ਰਭੂ ਦੇ ਉੱਤੇ ਉਹ ਅਤਰ ਦਿੰਦੀ ਆ, ਆਪਣੇ ਪੈਰਾਂ ਦੇ, ਆਪਣੇ ਹੱਥਾਂ ਦੇ ਨਾਲ ਅਤਰ ਖੋਲ੍ਹ ਕੇ ਪ੍ਰਭੂ ਦੇ ਚਰਨ ਆਪਣੇ ਹੰਝੂਆਂ ਨਾਲ ਭਿਉਂਦੀ ਆ ਔਰ ਆਪਣੇ ਵਾਲਾਂ ਦੇ ਨਾਲ ਸਾਫ਼ ਕਰਦੀ ਆ। ਤੇ ਕਹਿੰਦਾ ਪ੍ਰਭੂ ਨੂੰ ਕੁਝ ਨਹੀਂ ਪਤਾ। ਕਹਿੰਦਾ ਜੇ ਨਬੀ ਹੁੰਦਾ ਤੇ ਇਹਨੂੰ ਫਟ ਪਤਾ ਲੱਗ ਜਾਣਾ ਸੀ ਵੀ ਜਿਹੜੀ ਇਸਤਰੀ ਨੇ ਮੈਨੂੰ ਛੂਹਿਆ, ਕਿਉਂਕਿ ਨਬੀਆਂ ਨੂੰ ਪਾਪੀ ਉਸ ਤਰ੍ਹਾਂ ਛੂਹ ਨਹੀਂ ਸੀ ਸਕਦੀ। ਕਹਿੰਦਾ ਇਹਨੂੰ ਪਤਾ ਲੱਗ ਜਾਣਾ ਸੀ। ਪਰ ਸਾਰੀ ਕਹਾਣੀ ਦਿਲ ਦੇ ਵਿੱਚ ਜਿਹੜੀ ਸ਼ਮੌਨ ਦੇ ਪੱਕ ਰਹੀ ਆ, ਉਹ ਸਿਰਜਣਹਾਰ ਯਹੋਵਾ ਨੇ ਸੁਣ ਲਈ। ਹਾਲੇਲੂਇਆ। ਮੈਂ ਤੇਰੇ ਘਰ ਆਇਆ, ਤੈਂ ਮੇਰੇ ਪੈਰਾਂ ਦੇ ਲਈ ਪਾਣੀ ਨਾ ਦਿੱਤਾ। ਦੇਖੋ, ਕਫਰਨਹੂਮ ਤੋਂ ਮੈਂ ਪਹਿਲਾਂ ਦੱਸਿਆ ਵੀ ਨਾਇਨ ਤੱਕ ਪ੍ਰਭੂ ਦਾ ਸਫ਼ਰ ਬੜਾ ਲੰਬਾ ਆ, 21-20 ਕਿਲੋਮੀਟਰ ਚੱਲ ਕੇ ਆਇਆ, ਪਰ ਉੱਥੇ ਉਹਨੇ ਪਾਣੀ ਉਹਨੂੰ ਨਹੀਂ ਦਿੱਤਾ। ਯਿਸੂ ਮਸੀਹ ਏਦਾਂ ਹੀ ਲਿਬੜਿਆ ਪੈਰਾਂ ਦੇ ਨਾਲ ਉਹਦੇ ਜਿੱਥੇ ਵੀ ਉਹਨੇ ਆਪਣਾ ਉਹ ਲੌਬੀ ਬਣਾਈ ਹੋਊਗੀ, ਜਿੱਥੇ ਬਹੁਤ ਸਾਰੇ ਲੋਕ ਬੈਠੇ ਹੋਣਗੇ, ਉਹਨਾਂ ਦੇ ਵਿੱਚ ਜਾ ਕੇ ਪ੍ਰਭੂ ਵੀ ਬਿਰਾਜਮਾਨ ਹੋ ਗਿਆ। ਪਰ ਇਹਨੇ ਮੇਰੇ ਪੈਰਾਂ ਨੂੰ ਹੰਝੂਆਂ ਨਾਲ ਭੇਵੇਂ, ਆਪਣੇ ਵਾਲਾਂ ਨਾਲ ਪੂੰਝੇ। ਖੁਦਾ ਕਹਿੰਦਾ, ਇਹਨੇ ਆਪਣੇ, ਜਦੋਂ ਦੀ ਮੈਂ ਤੇਰੇ ਘਰੇ ਆਇਆ, ਇਹ ਵੀ ਆਈ ਹੈ, ਇਹਨੇ ਆਪਣੇ ਲਗਾਤਾਰ ਹੰਝੂ ਵਗਾ ਵਗਾ ਕੇ ਮੇਰੇ ਚਰਨਾਂ ਨੂੰ ਧੋਤਾ। ਸ਼ਮੌਨ, ਤੂੰ ਤਾਂ ਮੈਨੂੰ ਪਾਣੀ ਦਾ ਕਟੋਰਾ ਵੀ ਨਹੀਂ ਦਿੱਤਾ। ਜਦ ਕਿ ਯਹੂਦੀਆਂ ਦੀ ਪਰੰਪਰਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਪਹਿਲਾਂ ਆਉਣ ਵਾਲੇ ਅਤਿਥੀ ਦੇ, ਆਉਣ ਵਾਲੇ ਮਹਿਮਾਨ ਦੇ ਪੈਰ ਧਵਾਉਂਦੇ ਸੀਗੇ, ਫਿਰ ਅੰਦਰ ਉਤਾਰਦੇ ਸੀ। ਤੇ ਯਿਸੂ ਮਸੀਹ ਆਪਣੇ ਚੇਲਿਆਂ ਦੇ ਨਾਲ ਡਾਇਰੈਕਟ ਹੀ ਉਹਦੀ ਲੌਬੀ ਦੇ ਵਿੱਚ ਚਲਾ ਗਿਆ। ਹਾਲੇਲੂਇਆ। ਔਰ ਆਪਣੇ ਵਾਲਾਂ ਨਾਲ ਪੂੰਝੇ, ਤੈਂ ਮੈਨੂੰ ਨਾ ਚੁੰਮਿਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਦੋਂ ਮਹਿਮਾਨ ਉਹਨਾਂ ਦੇ ਘਰ ਦੇ ਵਿੱਚ ਕੋਈ ਆਉਂਦਾ ਸੀ, ਉਹਦੀ ਆਓ ਭਗਤ, ਉਹਦੇ ਆਦਰ ਦੇ ਲਈ, ਜਿਵੇਂ ਅੱਜ ਕੱਲ੍ਹ ਆਪਾਂ ਗਲੇ ਮਿਲਦੇ ਆਂ, ਇੱਕ ਦੂਜੇ ਨੂੰ ਹੈਂਡ ਸ਼ੇਕ ਕਰਦੇ ਆਂ, ਹੱਥ ਮਿਲਾਉਂਦੇ ਆਂ, ਉਸ ਵੇਲੇ ਅੱਜ ਵੀ ਯਹੂਦੀਆਂ ਦੇ ਵਿੱਚ ਉਹ ਇੱਕ ਦੂਜੇ ਨੂੰ ਚੁੰਮਦੇ ਆ।
ਕਹਿੰਦਾ, ਪ੍ਰਭੂ ਕਹਿੰਦਾ, ਤੂੰ ਮੇਰਾ ਚੁੰਮਣ ਵੀ ਨਹੀਂ ਕੀਤਾ। ਮੈਂ ਦੱਸਣਾ ਚਾਹੁੰਦਾ, ਅਤਰ ਜਿਹੜਾ ਮਲਿਆ ਜਾਂਦਾ ਸੀ, ਜਾਂ ਤਾਂ ਉਹ ਪ੍ਰਭੂ ਦੇ ਵੱਡੇ ਵੱਡੇ ਜਿਹੜੇ ਬਾਦਸ਼ਾਹ ਬਣਦੇ ਸੀਗੇ, ਜਿਨ੍ਹਾਂ ਨੂੰ ਅਨੋਇੰਟਿੰਗ ਕਰਨ ਦੇ ਲਈ ਲਾਇਆ ਜਾਂਦਾ ਸੀ, ਤੇ ਜਾਂ ਫਿਰ ਮੁਰਦਿਆਂ ਨੂੰ ਲਾਇਆ ਜਾਂਦਾ ਸੀ। ਪਰ ਕਹਾਣੀ ਬਹੁਤ ਲੰਬੀ ਹੋ ਜਾਣੀ ਹੈ, ਸਿਰਫ ਆਪਾਂ ਇੱਥੇ ਹੀ ਰਵਾਂਗੇ। ਮੇਰੇ ਭੈਣੋ ਤੇ ਭਰਾਓ, ਜਿਸ ਵੇਲੇ ਉਸ ਇਸਤਰੀ ਨੇ ਪ੍ਰਭੂ ਦੇ ਚਰਨਾਂ ਦੇ ਉੱਤੇ ਰੋ ਰੋ ਕੇ ਉਹਦੇ ਚਰਨਾਂ ਨੂੰ ਪੂੰਝਿਆ, ਸਾਫ਼ ਕੀਤਾ ਔਰ ਆਪਣੇ ਵਾਲਾਂ ਦੇ ਨਾਲ ਉਹਨਾਂ ਨੂੰ ਸਾਫ਼ ਕਰਦੀ ਆ ਔਰ ਅਤਰ ਮਲਦੀ ਆ, ਉਹ ਘਰ ਵਾਸ਼ਨਾ ਦੇ ਨਾਲ ਭਰਿਆ। ਤੇ ਪਰਮੇਸ਼ਰ ਨੇ ਉਹਨੂੰ ਕੀ ਕਿਹਾ? ਕਹਿੰਦਾ, ਮੈਂ ਇੱਥੇ ਆਇਆ, ਮੇਰੇ ਪੈਰ ਚੁੰਮਣ ਤੋਂ ਨਹੀਂ ਹਟੀ। ਕਹਿੰਦਾ, ਤੂੰ ਤਾਂ ਇੱਕ ਵਾਰੀ ਵੀ ਨਹੀਂ ਮੈਨੂੰ ਚੁੰਮਿਆ, ਤੇ ਜਦੋਂ ਦਾ ਮੈਂ ਸ਼ਮੌਨ ਤੇਰੇ ਘਰ ਦੇ ਵਿੱਚ ਆਇਆ, ਇਹ ਮੇਰੇ ਪੈਰਾਂ ਨੂੰ ਲਗਾਤਾਰ ਚੁੰਮੀ ਜਾਂਦੀ ਆ, ਇੱਜ਼ਤ ਦੇ ਰਹੀ ਆ, ਆਦਰ ਦੇ ਰਹੀ ਆ, ਸਾਰੀ ਮਹਿਮਾ, ਸਾਰਾ ਜਲਾਲ ਦੇ ਦਿੱਤਾ ਉਹਨੇ। ਹਾਲੇਲੂਇਆ। ਇਹ ਰੱਬ ਦੀ ਹਜ਼ੂਰੀ ਦਾ ਪ੍ਰਤਾਪ ਆ। ਮੇਰੇ ਭੈਣੋ ਤੇ ਭਰਾਓ, ਅਗਰ ਤੁਸੀਂ ਅੱਜ ਵੀ ਪ੍ਰਾਰਥਨਾ ਨਹੀਂ ਕਰਦੇ, ਆਪਣਾ ਸੰਬੰਧ ਪ੍ਰਭੂ ਦੇ ਨਾਲ ਬਣਾਓ। ਇਹ ਨਹੀਂ ਕਿ ਦੁੱਖ ਤਕਲੀਫਾਂ ਆ ਗਈਆਂ, ਅਸੀਂ ਉਦੋਂ ਹੀ ਯਿਸੂ ਨੂੰ ਯਾਦ ਕਰਨਾ, ਨਹੀਂ। ਜਿਸ ਵੇਲੇ ਵੀ ਤੁਹਾਡੇ ਕੋਲ ਸਮਾਂ ਮਿਲਦਾ, ਚਾਹੇ ਰਾਤ ਦਾ ਆ, ਚਾਹੇ ਅੱਧੀ ਰਾਤ ਆ, ਚਾਹੇ ਕੰਮ ਕਰਦੇ ਆ, ਚਾਹੇ ਵਿਹਲੇ ਆ, ਕਿਤੇ ਵੀ, ਉਸੇ ਵੇਲੇ ਵੀ ਯਿਸੂ ਆਪਣੇ ਸਿਰਜਣਹਾਰੇ ਨੂੰ ਯਾਦ ਰੱਖੋ ਮੇਰੇ ਭੈਣੋ ਤੇ ਭਰਾਓ, ਤਾਂ ਕਿ ਪ੍ਰਭੂ ਦਾ ਜਲਾਲ, ਉਹਦੀ ਹਜ਼ੂਰੀ ਦਾ ਪ੍ਰਤਾਪ ਉਹ ਤੁਹਾਡੇ ਤੇ ਬਣਿਆ ਰਹੇ। ਹਾਲੇਲੂਇਆ। ਤੈਂ ਮੈਨੂੰ ਨਾ ਚੁੰਮਿਆ, ਪਰ ਇਹ ਜਦੋਂ ਦਾ ਮੈਂ ਇੱਥੇ ਆਇਆ, ਮੇਰੇ ਪੈਰ ਚੁੰਮਣ ਤੋਂ ਨਹੀਂ ਹਟੀ। ਤੈਂ ਮੇਰੇ ਸਿਰ ਤੇ ਤੇਲ ਨਾ ਮਲਿਆ, ਪਰ ਇਸ ਨੇ ਮੇਰੇ ਪੈਰਾਂ ਨੂੰ ਅਤਰ ਮਲਿਆ। ਕਹਿੰਦਾ, ਤੂੰ ਤੇਲ ਵੀ ਨਹੀਂ ਮਲਿਆ, ਇਹਨੇ ਸਭ ਤੋਂ ਬੇਸ਼ਕੀਮਤ ਅਤਰ ਲਿਆ ਕੇ ਮੇਰੇ ਚਰਨਾਂ ਦੇ ਉੱਤੇ ਉਂਡੇਲ ਦਿੱਤਾ। ਇਸ ਕਾਰਨ ਮੈਂ ਤੈਨੂੰ ਆਖਦਾ ਹਾਂ, ਇਹਦੇ ਪਾਪ ਜੋ ਬਹੁਤੇ ਸਨ। ਦੇਖੋ, ਸ਼ਮੌਨ ਦੇ ਮਨ ਦੀ ਗੱਲ ਹੁਣ ਯਿਸੂ ਮਸੀਹ ਨੇ ਆਪਣੀ ਜ਼ੁਬਾਨ ਤੇ ਲਿਆ ਕੇ ਸ਼ਮੌਨ ਦੇ ਕੰਨਾਂ ਵਿੱਚ ਪਾ ਦਿੱਤੀ ਆ। ਜੋ ਸ਼ਮੌਨ ਸੋਚਦਾ ਸੀ, ਪ੍ਰਭੂ ਨੇ ਉਹਦੇ ਸਾਹਮਣੇ ਸਾਰੀ ਫਿਲਮ ਚਲਾ ਦਿੱਤੀ ਆ। ਪ੍ਰਭੂ ਕਹਿੰਦਾ, ਸ਼ਮੌਨ, ਮੈਂ ਤੇਰੇ ਘਰ ਆਇਆ, ਨਾ ਤੂੰ ਮੈਨੂੰ ਪਾਣੀ ਦਿੱਤਾ, ਇਹਨੇ ਆਪਣੇ ਹੰਝੂ ਵਗਾ ਵਗਾ ਕੇ ਮੇਰੇ ਪੈਰ ਧੋਤੇ। ਕਹਿੰਦਾ, ਤੂੰ ਮੇਰਾ ਆਦਰ ਨਹੀਂ ਕੀਤਾ ਇੱਕ ਚੁੰਮਣ ਦੇ ਨਾਲ, ਤੇ ਇਹਨੇ ਅਤਰ ਮਲਿਆ, ਤੇ ਜਦੋਂ ਦਾ ਮੈਂ ਇੱਥੇ ਤੇਰੇ ਘਰ ਦੇ ਵਿੱਚ ਵਿਰਾਜਮਾਨ ਆ, ਇਹ ਆਪਣੇ ਚੁੰਮਣ ਨੂੰ ਮੇਰੇ ਕਦਮਾਂ ਤੋਂ ਨਹੀਂ ਚੱਕਦੀ। ਲਗਾਤਾਰ ਮੈਨੂੰ ਪਿਆਰ ਕਰ ਰਹੀ ਹੈ, ਲਗਾਤਾਰ ਆਦਰ ਦੇ ਰਹੀ ਹੈ। ਇਸ ਕਾਰਨ ਮੈਂ ਤੈਨੂੰ ਆਖਦਾ, ਇਹਦੇ ਪਾਪ ਜੋ ਬਹੁਤੇ ਸੀ। ਪ੍ਰਭੂ ਜਾਣਦਾ ਸੀ ਉਹਦੇ ਪਾਪ ਨੂੰ। ਸ਼ਮੌਨ ਵੀ ਹੱਕਾ ਬੱਕਾ ਰਹਿ ਗਿਆ ਹੋਣਾ। ਪਹਿਲਾਂ ਕੀ ਸੋਚਦਾ? ਕਹਿੰਦਾ, ਇਹ ਕੋਈ ਨਬੀ ਆ? ਜੇ ਇਹ ਨਬੀ ਹੁੰਦਾ ਤਾਂ ਇਹਨੂੰ ਪਤਾ ਲੱਗ ਜਾਣਾ ਸੀ। ਹਾਲੇਲੂਇਆ। ਹਾਲੇ ਵੀ ਸ਼ਮੌਨ ਦੀ ਬੁੱਧੀ ਜਿਹੜੀ ਕੰਮ ਨਹੀਂ ਕਰ ਰਹੀ। ਸੱਦਿਆ ਖਾਣੇ ਦੇ ਉੱਤੇ ਚੇਲਿਆਂ ਸਮੇਤ ਸਿਰਜਣਹਾਰ ਪਰਮੇਸ਼ਰ ਨੂੰ ਫਰੀਸੀਆਂ ਦੇ ਸ਼ਮੌਨ ਨੇ ਆ, ਪਰ ਬਰਕਤ ਇੱਥੋਂ ਇੱਕ ਵੇਸ਼ਵਾ ਨਾਇਨ ਨਗਰ ਦੀ ਲੈ ਗਈ ਆ। ਹਾਲੇਲੂਇਆ।
ਮੇਰੇ ਭੈਣੋ ਤੇ ਭਰਾਓ, ਯਿਸੂ ਨੂੰ ਤੁਹਾਡੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਸਿਰਫ ਤੇ ਸਿਰਫ ਉਹ ਤੁਹਾਡਾ ਦਿਲ ਮੰਗਦਾ ਆ। ਆਪਣਾ ਦਿਲ ਪਾਪ ਤੋਂ ਰਹਿਤ ਕਰਕੇ ਯਿਸੂ ਦੇ ਅੱਗੇ ਚੜ੍ਹਾ ਦਈਏ, ਆਪਣੇ ਆਪ ਨੂੰ ਯਿਸੂ ਦੇ ਸਜਦੇ ਦੇ ਵਿੱਚ ਦਈਏ, ਉਹਦੀ ਹਜ਼ੂਰੀ ਦਾ ਪ੍ਰਤਾਪ ਫਿਰ ਤੁਸੀਂ ਆਪ ਦੇਖੋਗੇ। ਹਾਲੇਲੂਇਆ। ਫਿਰ ਉਹਨੇ ਉਸ ਤੀਵੀਂ ਨੂੰ ਆਖਿਆ, ਦੇਖੋ ਹੁਣ ਗੱਲ ਕੀਤੀ ਮੇਰੇ ਸੁਆਮੀ ਨੇ ਉਸ ਤੀਵੀਂ ਦੇ ਨਾਲ। ਪ੍ਰਭੂ ਨੇ ਕੀ ਕਿਹਾ? ਕਹਿੰਦਾ, ਤੇਰੇ ਪਾਪ ਮਾਫ ਕੀਤੇ ਗਏ। ਅਤੇ ਜਿਹੜੇ ਉਹਦੇ ਨਾਲ ਖਾਣ ਬੈਠੇ ਸਨ, ਆਪਣੇ ਮਨ ਵਿੱਚ ਕਹਿਣ ਲੱਗੇ, ਭਾਈ ਇਹ ਕੌਣ ਆ? ਹਾਲੇਲੂਇਆ। ਉੱਥੇ ਤੁਹਾਨੂੰ ਮੈਂ ਦੱਸਿਆ ਵੀ ਬਹੁਤ ਸਾਰੇ ਉਹਦੇ ਰਿਸ਼ਤੇਦਾਰ ਤੇ ਫੱਕੀ ਫਰੀਸੀ ਸਦੂਕੀ ਉਤਰੇ ਹੋਣਗੇ ਉਹਦੇ ਘਰ ਦੇ ਵਿੱਚ। ਤੇ ਉਹ ਕਹਿੰਦੇ, ਇਹ ਕੌਣ ਹੈ ਜਿਹੜਾ ਇਹਦੇ ਪਾਪ ਮਾਫ ਕਰੀ ਜਾਂਦੇ ਆ? ਹਲੇ ਤੱਕ ਵੀ ਕਿਸੇ ਨੂੰ ਕੁਝ ਸਮਝ ਨਹੀਂ ਗਈ, ਕਿਉਂਕਿ ਉਹ ਯਿਸੂ ਮਸੀਹ ਨੂੰ ਨਹੀਂ ਸਮਝ ਪਾਏ। ਇਸ ਔਰਤ ਨੇ ਯਿਸੂ ਮਸੀਹ ਦੀ ਵਡਿਆਈ ਸੁਣ ਕੇ ਯਿਸੂ ਮਸੀਹ ਨੂੰ ਸਮਝ ਲਿਆ ਔਰ ਆਪਣੇ ਹਿਰਦੇ ਦੇ ਵਿੱਚ ਲੈ ਗਈ ਆ। ਔਰ ਰੱਬ ਦੀ ਹਜ਼ੂਰੀ ਦੇ ਨਾਲ ਉਹ ਘਰ ਜਿਹੜਾ ਅਤਰ ਲਿਆਂਦਾ ਸੀ, ਉਹਨਾਂ ਖਿਲ ਗਿਆ ਤੇ ਯਿਸੂ ਦੀ ਹਜ਼ੂਰੀ ਦੇ ਨਾਲ ਉਹ ਬੇਸ਼ਵਾ ਔਰਤ ਦਾ ਜੀਵਨ ਖਿਲ ਗਿਆ। ਇੱਕ ਅੱਛੀ ਤਾਲੀ ਮਾਰੀਏ, ਹਾਲੇਲੂਇਆ। ਇਹ ਹੈ ਯਿਸੂ ਦੀ ਹਜ਼ੂਰੀ ਦਾ ਪ੍ਰਤਾਪ। ਤੇ ਮੈਂ ਆਸ ਕਰਦਾ ਮੇਰੇ ਭੈਣੋ ਭਰਾਓ, ਤੁਸੀਂ ਜ਼ਰੂਰ ਪ੍ਰਾਰਥਨਾ ਆਰੰਭ ਕਰੋਗੇ। ਜਿੰਨੇ ਬਾਈਬਲ ਨਹੀਂ ਪੜ੍ਹਦੇ, ਉਹ ਬਾਈਬਲ ਪੜ੍ਹਨੀ ਸ਼ੁਰੂ ਕਰੋ। ਜਿੰਨੇ ਵਚਨ ਨਹੀਂ ਮੰਨਦੇ, ਉਹ ਵਚਨ ਤੇ ਚੱਲਣਾ ਸ਼ੁਰੂ ਕਰੋ, ਤਾਂ ਕਿ ਤੁਸੀਂ ਵੀ ਇਸ ਬੇਸ਼ਵਾ ਔਰਤ ਵਾਂਗੂ ਆਪਣੇ ਜੀਵਨ ਦੇ ਵਿੱਚ ਯਿਸੂ ਦੀ ਹਜ਼ੂਰੀ ਨੂੰ ਮਹਿਸੂਸ ਕਰ ਸਕੋ। ਯਿਸੂ ਨੇ ਮੁਕਤੀ ਉਸ ਔਰਤ ਨੂੰ ਦੇ ਦਿੱਤੀ ਉੱਥੇ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਆਓ ਆਪਣੇ ਸਭ ਚਰਨਾਂ ਦੇ ਉੱਤੇ ਖੜੇ ਹੋ ਜਾਵਾਂਗੇ। Thank you, Father.